ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਦੇ ਇਸ ਵੀਡੀਓ ਲੈਕਚਰ ਦੇ ਵਿੱਚ ਆਪਾਂ ਮੇਨਲੀ ਗੱਲ ਕਰਾਂਗੇ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਹੈ ਸਕੂਲ ਆਫ ਐਮੀਨੈਂਸ ਅਤੇ ਮੈਰੀਟੋਰੀਅਸ ਸਕੂਲ, ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਦੇਣ ਦੇ ਲਈ ਪੰਜਾਬ ਸਰਕਾਰ ਨੇ ਸਕੂਲ ਆਫ ਐਮੀਨੈਂਸ ਸ਼ੁਰੂ ਕੀਤਾ ਹੈ ਤੇ ਇਸ ਤੋਂ ਪਹਿਲਾਂ ਵੀ ਮੈਰੀਟੋਰੀਅਸ ਸਕੂਲ ਵੀ ਚੱਲ ਰਹੇ ਹੈ। ਤਾਂ ਇਹਨਾਂ ਦੋਹਾਂ ਸਕੂਲਾਂ ਦੇ ਵਿੱਚ ਦਾਖਲਾ ਲੈਣ ਲਈ ਤੁਹਾਨੂੰ ਇੱਕ ਐਂਟਰੈਂਸ ਐਗਜ਼ਾਮ ਦੇਣਾ ਪੈਂਦਾ ਹੈ, ਇੱਕ ਦਾਖਲਾ ਪ੍ਰੀਖਿਆ ਦੇਣੀ ਪੈਂਦੀ ਹੈ। ਇਸ ਲਈ ਇਹਨਾਂ ਦੋਨਾਂ ਜਿਹੜੇ ਸਕੂਲ ਆਫ ਐਮੀਨੈਂਸ ਹੈ ਜਾਂ ਮੈਰੀਟੋਰੀਅਸ ਸਕੂਲ ਹੈ, ਉਹਨਾਂ ਦੇ ਲਈ ਇੱਕ ਜੁਆਇੰਟ ਐਂਟਰੈਂਸ ਟੈਸਟ ਹੋਣਾ ਹੈ ਤੇ Admission ਹੋਣ ਜਾ ਰਿਹਾ ਬੇਟਾ ਦੋ ਹਜ਼ਾਰ ਚੌਵੀ ਪੱਚੀ ਦੇ ਸੈਸ਼ਨ ਦੇ ਲਈ। ਤਾਂ ਆਓ ਸ਼ੁਰੂਆਤ ਕਰਦੇ ਹਾਂ, ਸਮਝਦੇ ਹਾਂ ਸਾਰੀ ਗੱਲ ਨੂੰ ਕਿ ਕਦੋਂ ਇਹ ਪ੍ਰੋਸੈਸ ਸ਼ੁਰੂ ਹੋਏਗਾ ਮੁਕੰਮਲ ਤੌਰ ਤੇ, ਕਦੋਂ ਇਹਦੀ ਪ੍ਰੀਖਿਆ ਹੋਣੀ ਹੈ, ਕਿਹੜੀਆਂ ਕਿਹੜੀਆਂ ਗੱਲਾਂ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ, ਕਿਵੇਂ ਰਜਿਸਟ੍ਰੇਸ਼ਨ ਹੋਵੇਗੀ, ਕਿਵੇਂ ਤੁਸੀਂ ਅਪਲਾਈ ਕਰ ਸਕੋਗੇ, ਇਹ ਸਾਰੀਆਂ ਗੱਲਾਂ ਦਾ ਤੁਸੀਂ ਇਹਦੇ ਵਿੱਚ ਵਿਸ਼ੇਸ਼ ਧਿਆਨ ਰੱਖਣਾ ਹੈ। ਤਾਂ ਆਓ ਆਪਾਂ ਦੇਖਦੇ ਹਾਂ। ਹਾਂਜੀ ਬੇਟਾ, ਸਭ ਤੋਂ ਪਹਿਲਾਂ ਇੱਧਰ ਦੇਖੋ ਤੁਸੀਂ ਸੱਜੇ ਪਾਸੇ ਦੋ ਤੁਹਾਨੂੰ ਆਪਸ਼ਨ ਹੈਗੀਆਂ ਰਜਿਸਟ੍ਰੇਸ਼ਨ ਦੀ, ਇੱਕ ਹੈ ਲੌਗਇਨ ਦੀ। ਲੌਗਇਨ ਕਰਨ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਰਜਿਸਟ੍ਰੇਸ਼ਨ ਕਰਨੀ ਪਵੇਗੀ। ਰਜਿਸਟ੍ਰੇਸ਼ਨ ਕਰਨ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਜ਼ਰੂਰੀ ਹੈ ਕਿ ਐਲੀਜੀਬਿਲਟੀ ਕੀ ਹੈ, ਰਿਜ਼ਰਵੇਸ਼ਨ ਪਾਲਿਸੀ ਕੀ ਹੈ, ਸੀਟਸ ਕਿੰਨੀਆਂ ਨੇ ਤੇ ਸਿਲੇਬਸ ਇਹਦਾ ਕੀ ਹੈ ਤੇ ਐਗਜ਼ਾਮ ਵਗੈਰਾ ਸਾਰੀ ਆਪਾਂ ਗੱਲ ਅਲੱਗ-ਅਲੱਗ ਤੌਰ ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਆਪਾਂ ਸਕੂਲ ਆਫ ਐਮੀਨੈਂਸ ਸਮਝਾਂਗੇ, ਫਿਰ ਮੈਰੀਟੋਰੀਅਸ ਸਕੂਲ ਸਮਝਾਂਗੇ। ਠੀਕ ਹੈ ਜੀ। ਹਾਂਜੀ, ਚਲੋ ਆਪਾਂ ਦੇਖਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਬੇਟਾ ਕਿ ਇਧਰ ਨੋਟਿਸ ਬੋਰਡ ਹੈ। ਨੋਟਿਸ ਬੋਰਡ ਦੇ ਵਿੱਚ ਹਜੇ ਕੁਝ ਜ਼ਿਆਦਾ ਇਧਰ ਆਇਆ ਨਹੀਂ ਹੈ। ਠੀਕ ਹੈ, ਡੇਟਸ ਵਗੈਰਾ ਸ਼ੋ ਹੋਣ ਲੱਗ ਜਾਣੀਆਂ ਥੋੜੇ ਦਿਨਾਂ ਤੱਕ। ਤਾਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਐਲੀਜੀਬਿਲਟੀ ਕੀ ਹੈ, ਐਲੀਜੀਬਿਲਟੀ ਯੋਗਤਾ ਕੀ ਹੈ ਕਿ ਕਿਹੜੇ ਕਿਹੜੇ ਬੱਚੇ ਇਹਨਾਂ ਦੇ ਵਿੱਚ ਜਿਹੜੇ ਆ ਉਹ ਇਸ ਪ੍ਰੀਖਿਆ ਦੇ ਵਿੱਚ ਬੈਠ ਸਕਦੇ ਆ ਜਾਂ ਇਹਨਾਂ ਸਕੂਲਾਂ ਦੇ ਵਿੱਚ ਦਾਖਲਾ ਲੈ ਸਕਦੇ ਆ। ਤਾਂ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਆਪਾਂ ਸਕੂਲ ਆਫ ਐਮੀਨੈਂਸ ਤੋਂ। ਸਕੂਲ ਆਫ ਐਮੀਨੈਂਸ ਦੇ ਵਿੱਚ ਦੇਖੋ ਬੇਟਾ, ਐਲੀਜੀਬਿਲਟੀ ਆਪਾਂ ਚੈੱਕ ਕਰਦੇ ਹਾਂ ਪਹਿਲਾਂ ਸਭ ਤੋਂ ਪਹਿਲਾਂ। ਤਾਂ ਤੁਸੀਂ ਦੇਖੋ ਐਲੀਜੀਬਿਲਟੀ ਦੇ ਵਿੱਚ ਕੀ ਹੈ ਕਿ seventy-five percent of seats in each S O E, School of Eminence ਦੇ ਵਿੱਚ ਪਝੱਤਰ ਫੀਸਦੀ ਸੀਟਾਂ ਜਿਹੜੀਆਂ ਹੈਗੀਆਂ will be reserved for student for government school। seventy-five percent, ਪਝੱਤਰ ਫੀਸਦੀ ਸੀਟਾਂ ਜਿਹੜੀਆਂ ਅੱਗੇ ਬੇਟਾ ਗਵਰਨਮੈਂਟ ਸਕੂਲ ਦੇ ਬੱਚਿਆਂ ਲਈ ਹੈ, including local bodies schools in Punjab, local body schools ਹੈਗੇ ਪੰਜਾਬ ਦੇ। Remaining twenty-five percent of seats will be available for students studying in any recognized school in Punjab affiliated to state and National Institute of Open Schooling N O I S। ਪਝੱਤਰ ਫੀਸਦੀ ਤਾਂ ਹੋਣਗੀਆਂ ਗਵਰਨਮੈਂਟ ਸਕੂਲ ਜਿਹੜੇ ਹੈਗੇ ਪੰਜਾਬ ਦੇ, ਪੱਚੀ ਫੀਸਦੀ ਬਾਕੀ ਬੱਚਿਆਂ ਦੇ ਲਈ ਹੈ। ਖਾਸ ਕਰਕੇ ਜਿਹੜੇ ਬੱਚੇ ਹੈਗੇ ਆ ਪੰਜਾਬ ਨੂੰ ਪੰਜਾਬ ਪੰਜਾਬ ਸਕੂਲ ਪੰਜਾਬ ਨੂੰ ਐਫੀਲੀਏਟਡ ਹੈਗੇ ਆ ਜਾਂ ਨੈਸ਼ਨਲ ਇੰਸਟੀਚਿਊਟ ਆਫ ਐਨਓਆਈਐਸ ਨੂੰ ਐਫੀਲੀਏਟਡ ਹੈਗੇ ਆ, ਉਹਨਾਂ ਸਕੂਲਾਂ ਦੇ ਬੱਚੇ ਜਿਹੜੇ ਇਹਦੇ ਵਿੱਚ ਦਾਖਲਾ ਲੈ ਸਕਦੇ ਆ। ਰੈਕੋਗਨਾਈਜ਼ਡ ਸਕੂਲ ਹੈਗੇ ਇਨ ਪੰਜਾਬ, ਪੰਜਾਬ ਦੇ ਰੈਕੋਗਨਾਈਜ਼ਡ ਸਕੂਲ ਹੈਗੇ ਆ। ਐਫੀਲੀਏਟਡ ਟੂ ਸਟੇਟਸ, ਇੱਕ ਤਾਂ ਪੰਜਾਬ ਪੰਜਾਬ ਸਰਕਾਰ ਨੂੰ ਐਫੀਲੀਏਟਡ ਹੈਗੇ ਜਾਂ N O, National Open School Schooling ਨੂੰ ਐਫੀਲੀਏਟਡ ਹੈਗੇ ਆ। If seats reserved for the students from private school remain vacant or unfilled, those will be allotted to the students from government school. ਮੰਨ ਲਓ ਪਚੱਤਰ ਫੀਸਦੀ ਵਿੱਚੋਂ ਜੇਕਰ ਕੁਝ ਸੀਟਾਂ ਖਾਲੀ ਰਹਿ ਜਾਂਦੀਆਂ, ਤਾਂ ਉਹ ਇਹਨਾਂ ਵਿੱਚੋਂ ਜਿਹੜੇ ਹੋਰ ਬਾਕੀ ਬੱਚੇ ਬੱਚੇ ਹੋਏ ਬਚੇ ਹੋਏ ਬੱਚੇ ਜਿਹੜੇ ਹੈ, ਉਹਨਾਂ ਦੇ ਵਿੱਚੋਂ ਕੀ ਹੈ, ਉਹਨਾਂ ਨੂੰ ਸੀਟਾਂ ਮਿਲ ਜਾਣਗੀਆਂ। ਕਹਿਣ ਦਾ ਭਾਵ ਹੈ, ਮੰਨ ਲਓ ਪੱਚੀ ਸੀਟਾਂ ਦੇ ਵਿੱਚ ਬਾਈ ਸੀਟਾਂ ਹੀ ਭਰੀਆਂ ਗਈਆਂ, ਤਿੰਨ ਸੀਟਾਂ ਰਹਿ ਗਈਆਂ, ਤਾਂ ਪਚੱਤਰ ਤਾਂ ਇਹ ਹੋ ਗਈਆਂ, ਤਿੰਨ ਹੋਰ ਜਿਹੜੀਆਂ ਗਵਰਨਮੈਂਟ ਸਕੂਲ ਦੇ ਬੱਚਿਆਂ ਨੂੰ ਮਿਲ ਜਾਣਗੀਆਂ। ਠੀਕ ਹੈ ਬੇਟਾ। ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਗਿਆਰਾਂ ਨੰਬਰ, ਇੱਕ ਪੁਆਇੰਟ ਇੱਕ ਨੰਬਰ ਕੀ ਕਹਿੰਦਾ ਹੈ। ਇੱਕ ਪੁਆਇੰਟ ਇੱਕ ਨੰਬਰ ਦੇਖੋ, ਆਨਲਾਈਨ ਐਪਲੀਕੇਸ਼ਨ ਹੋਣਗੀਆਂ। ਆਨਲਾਈਨ ਐਪਲੀਕੇਸ਼ਨ ਜਿਹੜੀ ਹੈ ਮੰਗੀ ਜਾਏਗੀ, ਜਿਵੇਂ ਕਿ ਆਪਾਂ ਰਜਿਸਟ੍ਰੇਸ਼ਨ ਕਰਾਂਗੇ। ਠੀਕ ਹੈ। ਅੱਠਵੀਂ ਤੇ ਦਸਵੀਂ ਕਲਾਸ ਦੇ ਬੱਚੇ, ਅੱਠਵੀਂ ਤੇ ਦਸਵੀਂ ਕਲਾਸ ਦੇ ਬੱਚੇ ਪੰਜਾਬ are eligible to apply for admission to these school. ਜਿਹੜੇ ਬੱਚੇ ਅੱਠਵੀਂ ਤੇ ਦਸਵੀਂ ਚ ਪੜ੍ਹ ਰਹੇ ਹੈ, ਪੰਜਾਬ ਸਕੂਲ ਆਫ ਪੰਜਾਬ, ਪੰਜਾਬ ਦੇ ਸਕੂਲਾਂ ਵਿੱਚ ਜਿਹੜੇ ਬੱਚੇ ਅੱਠਵੀਂ ਤੇ ਦਸਵੀਂ ਚ ਪੜ੍ਹ ਰਹੇ ਹੈ, ਉਹ ਬੱਚੇ ਐਲੀਜੀਬਲ ਹੋਣਗੇ। ਔਰ students studying in any recognized school in a cluster as defined in annexure one, annexure one ਅਲੱਗ ਤੋਂ ਦੇਖਾਂਗੇ, will be eligible to apply to the school of eminence of that particular cluster only. ਹਾਂ, ਕਲਸਟਰ ਦੇ ਅਨੁਸਾਰ ਹੀ, ਮਤਲਬ ਜਿਹੜੇ ਰੈਕੋਗਨਾਈਜ਼ਡ ਸਕੂਲ ਹੈਗੇ ਆ, ਹੋਰ ਰੈਕੋਗਨਾਈਜ਼ਡ ਸਕੂਲ ਹੈਗੇ, ਮਾਨਤਾ ਪ੍ਰਾਪਤ ਸਕੂਲ ਹੈਗੇ ਆ, ਉਹ ਉਸੇ ਸਕੂਲ ਜਿਹਨਾਂ ਦਾ ਕਲਸਟਰ ਸਕੂਲ ਹੈ ਸਕੂਲ ਆਫ ਐਮੀਨੈਂਸ ਦਾ, ਉਹਦੇ ਵਿੱਚ ਹੀ ਅਪਲਾਈ ਕਰਨ ਲਈ ਐਲੀਜੀਬਲ ਹੋਣਗੇ। Common aptitude test will be conducted ਹੋਵੇਗਾ S O E in class ninth and eleventh. ਜਿਹੜੇ ਬੱਚੇ ਅੱਠਵੀਂ ਪਾਸ ਕਰ ਜਾਂਦੇ ਉਹ ਨੌਵੀਂ ਦੇ ਵਿੱਚ ਦਾਖਲਾ ਲੈਣ ਲਈ ਅਤੇ ਦਸਵੀਂ ਵਾਲੇ ਬੱਚੇ ਗਿਆਰ੍ਹਵੀਂ ਵਿੱਚ ਦਾਖਲਾ ਲੈਣ ਲਈ S O E ਦੇ ਵਿੱਚ ਇੱਕ ਕਾਮਨ ਐਪਟੀਟਿਊਡ ਟੈਸਟ ਜਿਹੜਾ ਉਹ ਕੰਡਕਟ ਕੀਤਾ ਜਾਵੇਗਾ। Reservation criteria for admission in S O E will be as per the guidelines of the Department of Welfare of School Scheduled Caste. ਹਾਂਜੀ, ਜਿੰਨੇ ਵੀ ਐਡਮਿਸ਼ਨਸ ਹੈਗੇ, ਰਿਜ਼ਰਵੇਸ਼ਨ ਕ੍ਰਾਈਟੇਰੀਆ ਜਿਹੜਾ ਹੈਗਾ ਉਹ Department of Welfare of S C, Scheduled Caste, B C and Minorities, Government of Punjab, ਮਤਲਬ ਸਮੇਂ ਸਮੇਂ ਤੇ ਜੋ ਪੰਜਾਬ ਸਰਕਾਰ ਦੀਆਂ ਰਾਖਵਾਂਕਰਨ ਦੀਆਂ ਜਿਹੜੀਆਂ ਜਿਹੜੇ ਨਿਯਮ ਹੈਗੇ ਆ, ਹਨਾ, ਜਿਹੜੇ ਕਾਨੂੰਨ ਹੈਗੇ ਆ, ਉਹਨਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਏ ਜਿਹੜੀ ਹੈ ਇਹ ਦਾਖਲੇ ਕੀਤੇ ਜਾਣੇ ਆ। ਡਿਟੇਲ ਦੇ ਨਾਲ ਹੀ ਬੇਟਾ, ਠੀਕ ਹੈ। ਸਿਲੇਬਸ ਇਹਦਾ ਦਿੱਤਾ ਹੈ, uploaded by S C E R T on the website. S C E R T ਦਾ ਜਿਹੜਾ ਸਿਲੇਬਸ ਹੈ ਉਹ ਅਪਲੋਡ ਕੀਤਾ ਜਾਏਗਾ। ਮਿਨੀਮਮ ਕੁਆਲੀਫਾਈ, ਇਹ ਧਿਆਨ ਰੱਖਣਾ, thirty-five percent in subjects and thirty-five in reasoning and forty percent in total. Total ਦੇ ਵਿੱਚ ਘੱਟੋ ਘੱਟ ਚਾਲੀ ਪਰਸੈਂਟ ਲੈਣੇ ਹੈ ਤੇ ਸਬਜੈਕਟ ਦੇ ਵਿੱਚ ਪੈਂਤੀ ਫੀਸਦੀ ਲੈਣੇ ਹੈ ਤੇ ਰੀਜ਼ਨਿੰਗ ਦੇ ਵਿੱਚ ਵੀ ਪੈਂਤੀ ਫੀਸਦੀ ਲੈਣੇ। ਇਹ ਬਹੁਤ ਇੰਪੋਰਟੈਂਟ ਹੈ ਜਿਹੜੇ ਬੱਚੇ ਤਿਆਰੀ ਕਰ ਰਹੇ, ਤੇ ਟੋਟਲ ਦੇ ਵਿੱਚ ਘੱਟੋ ਘੱਟ ਮਿਨੀਮਮ ਚਾਲੀ ਪਰਸੈਂਟ ਜਿਹੜੇ ਮਾਰਕਸ ਲੈਣੇ ਬਹੁਤ ਜ਼ਰੂਰੀ ਹੈ।
ਅੱਗੇ ਦੇਖਦੇ ਹਾਂ। ਅੱਗੇ ਆ ਗਿਆ ਬੇਟਾ ਇੱਕ ਪੁਆਇੰਟ ਅੱਠ। ਇੱਕ ਪੁਆਇੰਟ ਅੱਠ ਕੀ ਕਹਿੰਦਾ ਹੈ? ਇੱਕ ਪੁਆਇੰਟ ਅੱਠ ਦੇਖੋ ਕਿ students from the reserved reserved categories will be eligible for a relaxation of five percent marks in the sectional and aggregate cutoff. ਦੇਖੋ, ਜਨਰਲ ਬੱਚੇ ਦੇ ਲਈ ਤਾਂ ਚਾਲੀ ਪਰਸੈਂਟ ਹੈ ਹੀ ਹੈ। ਰਿਜ਼ਰਵਡ ਕੈਟਾਗਰੀ ਜਿਹੜੀ ਹੈਗੀ, ਉਹਨਾਂ ਦੇ ਲਈ ਪੰਜ ਪਰਸੈਂਟ ਦੀ ਛੂਟ ਹੈ। ਜੇ ਉਹ ਪੈਂਤੀ ਹੈ ਤਾਂ ਤੀਹ ਹੋ ਜਾਏਗੀ, ਜੇ ਚਾਲੀ ਹੈ ਤਾਂ ਪੈਂਤੀ ਹੋ ਜਾਏਗੀ। Student who didn't pass their respective exams of class eighth and tenth are or got a repeat compartment in any subject will not be eligible for admission in S O E. ਜੇਕਰ ਬੱਚਾ ਅੱਠਵੀਂ ਦੇ ਵਿੱਚ ਫੇਲ ਹੋ ਜਾਂਦਾ ਹੈ, ਦਸਵੀਂ 'ਚ ਫੇਲ ਹੋ ਜਾਂਦਾ ਹੈ ਜਾਂ ਉਹਦੀ ਰੀਪੀਅਰ ਆ ਜਾਂਦੀ ਹੈ, ਕੰਪਾਰਟਮੈਂਟ ਆ ਜਾਂਦੀ ਹੈ ਇਨ ਐਨੀ ਸਬਜੈਕਟ, ਉਹ ਐਲੀਜੀਬਲ ਨਹੀਂ ਹੋਵੇਗਾ। ਇਹ ਤਾਂ ਹੋ ਗਿਆ ਬੇਟਾ ਐਸਓਈ ਦੀ ਐਲੀਜੀਬਿਲਟੀ ਐਲੀਜੀਬਿਲਟੀ ਕ੍ਰਾਈਟੇਰੀਆ। ਠੀਕ ਹੈ? ਸਮਝ ਆਈ ਗੱਲ? ਮੇਨਲੀ ਮੇਨਲੀ ਮੋਟੀ ਮੋਟੀ ਆਪਾਂ ਗੱਲਾਂ ਇਹਦੇ ਵਿੱਚ ਸਮਝ ਲਈਆਂ। ਨੈਕਸਟ ਦੇਖੋ, ਇਹਦੇ ਵਿੱਚ ਰਿਜ਼ਰਵੇਸ਼ਨ ਪਾਲਿਸੀ। ਰਿਜ਼ਰਵੇਸ਼ਨ ਪਾਲਿਸੀ ਆਪਾਂ ਨੂੰ ਸਮਝਣ ਦੀ ਲੋੜ ਨਹੀਂ ਹੈ, ਕਿਉਂਕਿ ਇਹ ਸਾਡੇ ਨਾਲ ਡਾਇਰੈਕਟਲੀ ਜੁੜਿਆ ਹੋਇਆ ਨਹੀਂ ਹੈ। ਹਾਂ, ਸੀਟਸ ਆਪਾਂ ਦੇਖ ਲੈਣੇ ਆ। ਸੀਟਸ ਆਪਾਂ ਇਹਦੇ ਬਾਰੇ ਥੋੜਾ ਜਿਹਾ ਦੇਖ ਲੈਣੇ ਆ ਬੇਟਾ। ਆ ਦੇਖੋ ਬੇਟਾ, ਬਹੁਤ ਸਾਰੇ ਸਕੂਲਸ ਹੈਗੇ ਆ, ਨੰਬਰ ਆਫ ਸੀਟਸ ਆ ਦੇਖੋ। ਇਹਦੇ ਵਿੱਚ ਕੀ ਹੈ? ਉਹੀ ਗੱਲ ਹੈ, ਗਵਰਨਮੈਂਟ ਸਕੂਲ ਦੇ ਬੱਚਿਆਂ ਲਈ twenty-five seats are reserved for private school students. ਉਹੀ ਆ ਗਏ ਨਾ, ਮਾਨਤਾ ਪ੍ਰਾਪਤ ਸਕੂਲ ਆ ਗਏ। In each S O E there are four sections: science, non-medical, science, medical, commerce and humanities, with thirty-two seats in each section for class eleven and one section with thirty seats for class nine. ਹਾਂਜੀ, ਦੇਖੋ, ਗਿਆਰ੍ਹਵੀਂ ਦੇ ਵਿੱਚ ਬੱਤੀ ਸੀਟਾਂ ਹੈਗੀਆਂ ਤੇ ਨੌਵੀਂ ਦੇ ਲਈ ਛੱਤੀ ਸੀਟਾਂ ਹੈਗੀਆਂ ਈਚ ਸੈਕਸ਼ਨ ਦੇ ਵਿੱਚ ਹੈ। There are total one hundred eighteen S O E schools in all twenty-three districts. ਸਾਰੇ ਪੰਜਾਬ ਦੇ ਵਿੱਚ ਤੇਈ ਜ਼ਿਲ੍ਹਿਆਂ ਦੇ ਇੱਕ ਸੌ ਅਠਾਰਾਂ ਜਿਹੜੇ ਹੈ ਸਕੂਲ ਆਫ ਐਮੀਨੈਂਸ ਬਣੇ ਹੋਏ ਆ ਬੇਟਾ। ਠੀਕ ਹੈ? ਹਾਂਜੀ, ਆਪਾਂ ਦੇਖਦੇ ਹਾਂ, ਇਹ ਡਿਟੇਲਸ ਹੈਗੀਆਂ। ਤੁਹਾਡਾ ਤੁਹਾਡਾ ਜਿਹੜਾ ਜਿਹੜਾ ਜ਼ਿਲ੍ਹਾ ਹੈਗਾ, ਉਸ ਜ਼ਿਲ੍ਹੇ ਦੇ ਹਿਸਾਬ ਨਾਲ ਤੁਸੀਂ ਦੇਖ ਲੈਣਾ ਬੇਟਾ, ਤੁਹਾਡਾ ਕਿਹੜਾ ਕਿਹੜਾ ਐਸਓਈ ਬਣਦਾ ਹੈ। ਠੀਕ ਹੈ ਨਾ? ਤਾਂ ਤਕਰੀਬਨ ਇਹ ਸਾਰੇ ਜ਼ਿਲ੍ਹਿਆਂ ਦੀ ਡਿਟੇਲ ਹੈਗੀ ਹੈ ਇਹਦੇ ਵਿੱਚ। ਤੁਸੀਂ ਲਿੰਕ ਤੇ ਉੱਥੇ ਜਾ ਕੇ ਦੇਖੋਗੇ। ਜਿਵੇਂ ਫਾਜ਼ਿਲਕਾ ਦੀ ਜੇਕਰ ਗੱਲ ਕਰਾਂ ਤਾਂ ਫਾਜ਼ਿਲਕਾ ਦੇ ਵਿੱਚ ਦੇਖੋ, School of Eminence Arniwala Sheikh Subhan, district Fazilka, School of Eminence Fazilka, district Fazilka, School of Eminence Jalalabad, West Fazilka ਤੇ ਸਕੂਲ ਆਫ ਐਮੀਨੈਂਸ ਰਾਮਸਰਾ, ਡਿਸਟ੍ਰਿਕਟ ਫਾਜ਼ਿਲਕਾ। ਠੀਕ ਹੈ? ਤੇ ਉਸ ਤੋਂ ਬਾਅਦ ਫਿਰ ਫਿਰੋਜ਼ਪੁਰ ਦੇ ਆ ਗਏ। ਇਸ ਤਰ੍ਹਾਂ ਟੋਟਲ ਬੇਟਾ ਇਹ ਦੇਖੋ, ਇਹਨਾਂ ਦੀ ਗਿਣਤੀ ਜਿਹੜੀ ਹੈ ਤੁਹਾਨੂੰ ਦਿੱਤੀ ਹੋਈ ਹੈ, ਇੱਕ ਸੌ ਅਠਾਰਾਂ ਸਕੂਲ ਜਿਹੜੇ ਸਕੂਲ ਆਫ ਐਮੀਨੈਂਸ ਪੰਜਾਬ ਦੇ ਵਿੱਚ ਇਨਐਕਟਿਵ ਨੇ, ਐਕਟਿਵ ਨੇ ਸੌਰੀ। ਠੀਕ ਹੈ? ਚਲੋ, ਨੈਕਸਟ ਆਪਾਂ ਦੇਖਦੇ ਹਾਂ। ਸੀਟਸ ਹੋ ਗਈਆਂ, ਹੁਣ ਆਪਾਂ ਦੇਖਦੇ ਹਾਂ ਮੈਰੀਟੋਰੀਅਸ ਸਕੂਲ ਦੇ ਲਈ ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੈ। ਆਜੋ।
ਮੈਰੀਟੋਰੀਅਸ ਦੇ ਲਈ ਦੇਖੋ ਬੇਟਾ, ਹਾਂਜੀ, ਸਰਕਾਰੀ ਸਕੂਲਾਂ ਵਿੱਚ ਪੜ੍ਹ ਰਹੇ ਵਿਦਿਆਰਥੀ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਲਈ ਜਾਂਦੀ ਮੈਟ੍ਰਿਕ ਦੀ ਪ੍ਰੀਖਿਆ ਦੇ ਰਹੇ ਵਿਦਿਆਰਥੀ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਪ੍ਰਾਪਤ ਕਰਨ ਲਈ ਯੋਗ ਹਨ। ਦੇਖੋ ਬੇਟਾ, ਐਸਓਈ ਦੇ ਵਿੱਚ ਤਾਂ ਕੀ ਹੈ, ਮਾਨਤਾ ਪ੍ਰਾਪਤ ਸਕੂਲ ਵਾਲੇ ਬੱਚੇ ਵੀ ਆ ਸਕਦੇ, ਪ੍ਰਾਈਵੇਟ ਦੇ ਵੀ ਆ ਸਕਦੇ ਹੈ, ਪਰ ਇੱਥੇ ਇੱਕ ਗੱਲ ਕਲੀਅਰ ਹੈ ਕਿ ਸਰਕਾਰੀ ਸਕੂਲਾਂ ਵਿੱਚ ਪੜ੍ਹ ਰਹੇ ਵਿਦਿਆਰਥੀ ਤਾਂ ਹੋ ਹੀ ਗਏ, ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਲਈ ਜਾਂਦੀ ਮੈਟ੍ਰਿਕ ਦੀ ਪ੍ਰੀਖਿਆ ਦੇ ਰਹੇ ਵਿਦਿਆਰਥੀ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਪ੍ਰਾਪਤ ਕਰਨ ਲਈ ਯੋਗ ਹਨ। ਮੰਨ ਲਓ ਜੇਕਰ ਕੋਈ ਮਾਨਤਾ ਪ੍ਰਾਪਤ ਸਕੂਲ ਹੈ ਤੇ ਉਸ ਨੇ ਮਾਨਤਾ ਲਈ ਹੋਈ ਹੈ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ, ਤਾਂ ਉਹਦੇ ਬੱਚੇ ਵੀ ਇਹਦੇ ਵਿੱਚ ਐਲੀਜੀਬਲ ਹਨ। ਅੱਗੇ ਆ ਕੇ ਬੇਟਾ, ਦਸ਼ਮੇਸ਼ ਗਰਲਸ ਸੀਨੀਅਰ ਸੈਕੰਡਰੀ ਸਕੂਲ ਬਾਦਲ, ਤਲਵੰਡੀ ਸਾਬੋ ਬਠਿੰਡਾ, ਕੋਟਲਾ ਸੁਲਤਾਨਾ ਅੰਮ੍ਰਿਤਸਰ ਤੇ ਆਦਰਸ਼ ਅਤੇ ਮਾਡਲ ਸਕੂਲ ਜਿਹੜੇ ਕਿ P S B P P P mode ਅਧੀਨ ਪੜ੍ਹਾਉਂਦੇ ਹਨ, ਸਕੂਲਾਂ ਦੇ ਮੈਟ੍ਰਿਕ ਦੀ ਪ੍ਰੀਖਿਆ ਦੇ ਰਹੇ ਵਿਦਿਆਰਥੀ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਪ੍ਰਾਪਤ ਕਰਨ ਲਈ ਯੋਗ ਹਨ। ਇਹ ਸਕੂਲ ਵੀ ਐਲੀਜੀਬਲ ਹਨ। ਅੱਗੇ ਬੇਟਾ, ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ, ਜਿਨ੍ਹਾਂ ਨੂੰ ਸਕੂਲਾਂ ਨੂੰ ਸਰਕਾਰੀ ਸਹਾਇਤਾ ਪ੍ਰਾਪਤ ਹੁੰਦੀ ਹੈ, ਉਹਨਾਂ ਬੱਚਿਆਂ ਨੂੰ ਉਹ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਉਹਨਾਂ ਲਈ ਰਾਖਵੀਆਂ ਦਸ ਫੀਸਦੀ ਸੀਟਾਂ ਵਿਰੁੱਧ ਅਪਲਾਈ ਕਰ ਸਕਦੇ ਹਨ। ਇੱਥੇ ਯਾਦ ਰੱਖ ਲਿਆ ਜੇ, ਜਿਹੜੇ ਪ੍ਰਾਈਵੇਟ ਸਕੂਲ ਹੈਗੇ ਆ ਜਿਨ੍ਹਾਂ ਨੇ ਮਾਨਤਾ ਪ੍ਰਾਪਤ ਕੀਤੀ ਹੋਈ ਹੈ, ਉਹ ਦਸ ਸੌ ਦੇ ਪਿੱਛੇ ਦਸ ਸੀਟਾਂ ਜਿਹੜੀਆਂ ਉਹਨਾਂ ਦੇ ਲਈ ਅਪਲਾਈ ਕਰ ਸਕਦੇ ਹਨ। ਜੇਕਰ ਉਹਨਾਂ ਕੋਲ ਆਟਾ ਦਾਲ ਸਕੀਮ ਸਮਾਰਟ ਕਾਰਡ ਦੇ ਦਸਤਾਵੇਜ਼ੀ ਸਬੂਤ ਹੋਣ, ਉਹ ਵਿਦਿਆਰਥੀ ਮੈਰਿਟ ਸਕੂਲ ਤੋਂ ਦਾਖਲਾ ਪ੍ਰਾਪਤ ਕਰਨ ਲਈ ਯੋਗ ਹਨ। ਜੇਕਰ ਉਹਨਾਂ ਕੋਲ ਆਟਾ ਦਾਲ ਸਕੀਮ ਸਮਾਰਟ ਕਾਰਡ ਦੇ ਦਸਤਾਵੇਜ਼ੀ ਸਬੂਤ ਹੋਣ, ਉਹ ਵਿਦਿਆਰਥੀ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਪ੍ਰਾਪਤ ਕਰਨ ਦੇ। ਇੱਥੇ ਵੀ ਇੱਕ ਕੰਡੀਸ਼ਨ ਹੈ, ਧਿਆਨ ਰੱਖ ਲਿਆ ਜੇ ਬੇਟਾ। ਗਿਆਰ੍ਹਵੀਂ ਜਮਾਤ ਲਈ ਐਸ ਸੀ ਟੀ ਕੈਟਾਗਰੀ ਲਈ ਪਿਛਲੇ ਅਕਾਦਮਿਕ ਸੈਸ਼ਨ ਦੀ ਦਸਵੀਂ ਜਮਾਤ ਵਿੱਚੋਂ ਪੈਂਹਠ ਫੀਸਦੀ, ਹੋਰ ਕੈਟਾਗਰੀਆਂ ਲਈ ਸੱਤਰ ਫੀਸਦੀ ਅੰਕ ਲੈਣੇ ਲਾਜ਼ਮੀ ਹਨ। ਮੰਨ ਲਓ ਕੋਈ ਐਸ ਸੀ ਐਸ ਟੀ ਬੱਚਾ ਹੈ, ਉਹਦੇ ਲਈ ਪੈਂਹਠ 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 ਪਰਸੈਂਟ ਨੰਬਰ ਤੇ ਬਾਕੀ ਕੈਟਾਗਰੀਆਂ ਲਈ ਸੱਤਰ ਪਰਸੈਂਟ ਨੰਬਰ। ਨੌਵੀਂ ਜਮਾਤ ਵਿੱਚ ਦਾਖਲਾ ਕੇਵਲ ਮੈਰੀਟੋਰੀਅਸ ਸਕੂਲ ਤਲਵਾੜਾ ਵਿਖੇ ਪ੍ਰਮਾਣਿਤ ਪੰਜਾਹ ਸੀਟਾਂ ਕੇਵਲ ਲੜਕੀਆਂ ਲਈ ਹੋਵੇਗਾ। ਨੌਵੀਂ ਜਮਾਤ ਵਿੱਚ ਦਾਖਲਾ ਲੈਣਾ ਹੈ ਮੈਰੀਟੋਰੀਅਸ ਸਕੂਲ ਵਿੱਚ, ਉਹ ਜੇਕਰ ਕੁੜੀ ਹੋ ਤੁਸੀਂ, ਫੀਮੇਲ ਕੈਂਡੀਡੇਟ ਹੋ, ਤਾਂ ਤੁਸੀਂ ਮੈਰੀਟੋਰੀਅਸ ਸਕੂਲ ਤਲਵਾੜਾ ਵਿਖੇ ਜਿਹੜੀਆਂ ਪੰਜਾਹ ਸੀਟਾਂ ਉਹਨਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੌਵੀਂ ਜਮਾਤ ਵਿੱਚ ਦਾਖਲਾ ਪ੍ਰਾਪਤ ਕਰਨ ਲਈ ਘੱਟੋ ਘੱਟ ਯੋਗਤਾ ਪੰਜਾਬ ਸਕੂਲ ਸਿੱਖਿਆ ਬੋਰਡ ਅਧੀਨ ਆਉਂਦੇ ਕੇਵਲ ਸਰਕਾਰੀ ਸਕੂਲਾਂ ਵਿੱਚੋਂ ਅੱਠਵੀਂ ਜਮਾਤ ਦੀ ਪ੍ਰੀਖਿਆ ਪਾਸ ਕੀਤੀ ਹੋਣੀ ਜ਼ਰੂਰੀ ਹੈ। ਇੱਥੇ ਕੰਡੀਸ਼ਨ ਹੈ ਬੇਟਾ, ਨੌਵੀਂ ਜਮਾਤ ਦੇ ਦਾਖਲਾ ਲੈਣਾ ਹੈ ਮੈਰੀਟੋਰੀਅਸ ਸਕੂਲ ਤਲਵਾੜਾ ਵਿਖੇ, ਜੇਕਰ ਤੁਸੀਂ ਫੀਮੇਲ ਕੈਂਡੀਡੇਟ ਹੈਗੇ ਹੋ ਤਾਂ ਤੁਹਾਨੂੰ ਕੀ ਕਰਨਾ ਪਏਗਾ? ਪੰਜਾਬ ਸਕੂਲ ਸਿੱਖਿਆ ਬੋਰਡ ਅਧੀਨ ਆਉਂਦੇ ਕੇਵਲ ਸਰਕਾਰੀ ਸਕੂਲ ਵਿੱਚੋਂ। ਇੱਥੇ ਹੁਣ ਪ੍ਰਾਈਵੇਟ ਵਾਲੀ ਕੰਡੀਸ਼ਨ ਹਟ ਗਈ ਹੈ, ਸਿਰਫ ਤੇ ਸਿਰਫ ਕੀ ਰਹੇਗਾ ਕਿ ਸਿਰਫ ਤੇ ਸਿਰਫ ਸਰਕਾਰੀ ਸਕੂਲ ਤੋਂ ਅੱਠਵੀਂ ਜਮਾਤ ਪਾਸ ਕੀਤੀ ਹੋਵੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ। ਠੀਕ ਹੈ ਬੇਟਾ, ਇਹ ਸੀਗੀ ਇਹਦੀ ਐਲੀਜੀਬਿਲਟੀ ਮੈਰੀਟੋਰੀਅਸ ਸਕੂਲ ਦੀ। ਹੁਣ ਆਪਾਂ ਅੱਗੇ ਚੱਲਦੇ ਹਾਂ। ਅੱਗੇ ਸਾਡੇ ਕੋਲ ਹੈਗੀਆਂ ਸੀਟਸ ਜਿਹੜੀਆਂ ਹੈਗੀਆਂ, ਉਹਨਾਂ ਬਾਰੇ ਆਪਾਂ ਇੱਕ ਵਾਰੀ ਗੱਲ ਨਹੀਂ ਕਰਦੇ ਆਪਾਂ, ਹਾਂ ਸੌਰੀ, ਇੱਥੇ ਸੀਟਸ ਬਾਰੇ ਗੱਲ ਕਰਾਂਗੇ, ਰਿਜ਼ਰਵੇਸ਼ਨ ਪਾਲਿਸੀ ਬਾਰੇ ਗੱਲ ਨਹੀਂ ਕਰਦੇ। ਹਾਂਜੀ, ਆ ਜਾਓ। ਮੈਰੀਟੋਰੀਅਸ ਲਈ ਦੇਖੋ ਬੇਟਾ, ਮੈਰੀਟੋਰੀਅਸ ਲਈ ਸਾਡੇ ਕੋਲ ਦਸ ਸਕੂਲ ਹੈ ਮੈਰੀਟੋਰੀਅਸ: ਅੰਮ੍ਰਿਤਸਰ, ਬਠਿੰਡਾ, ਫਿਰੋਜ਼ਪੁਰ, ਗੁਰਦਾਸਪੁਰ, ਜਲੰਧਰ, ਲੁਧਿਆਣਾ, ਪਟਿਆਲਾ, ਮੋਹਾਲੀ, ਸੰਗਰੂਰ ਤੇ ਤਲਵਾੜਾ। ਠੀਕ ਹੈ ਬੇਟਾ? ਇਹਦੇ ਵਿੱਚ ਦੇਖੋ, ਇਹਦੇ ਵਿੱਚ ਗਰਲਜ਼ ਲਈ ਤੇ ਬੁਆਏਜ਼ ਲਈ ਅਲੱਗ-ਅਲੱਗ ਹੈ। ਮੈਡੀਕਲ ਲਈ ਸੱਠ ਹੈਗੀਆਂ ਤੇ ਬੁਆਏਜ਼ ਲਈ ਚਾਲੀ ਹੈਗੀਆਂ ਬੇਟਾ। ਨਾਨ ਮੈਡੀਕਲ ਲਈ ਕੁੜੀਆਂ ਲਈ ਇੱਕ ਸੌ ਅੱਸੀ ਹੈਗੀਆਂ, ਕਾਮਰਸ ਲਈ ਸੱਠ ਹੈਗੀਆਂ। ਇਸ ਤਰ੍ਹਾਂ ਕਰਕੇ ਟੋਟਲ ਜਿਹੜੀਆਂ ਬੇਟਾ ਸੀਟਾਂ ਜਿਹੜੀਆਂ ਹੈਗੀਆਂ ਸਾਡੇ ਕੋਲ, ਦੇਖੋ ਕਿੰਨੀਆਂ ਸੀਟਾਂ ਬਣ ਸੀਟਾਂ ਬਣ ਗਈਆਂ। Total seats for eleventh class ਛਿਆਲੀ ਸੌ ਸੀਟਾਂ ਬਣ ਗਈਆਂ। Total seats for girls in class eleven ਬਣ ਗਿਆ ਅਠਾਈ ਸੌ ਪਝੱਤਰ ਬਣ ਗਿਆ ਤੇ total seats for boys in class eleven ਬਣ ਗਿਆ ਸਤਾਰਾਂ ਸੌ ਪੱਚੀ। ਠੀਕ ਹੈ ਬੇਟਾ? ਇਹ ਦੇਖ ਲੈਣਾ ਤੁਸੀਂ। ਇਸ ਤੋਂ ਇਲਾਵਾ ਨੌਵੀਂ ਜਮਾਤ ਦੇ ਲਈ ਮੈਰੀਟੋਰੀਅਸ ਸਕੂਲ ਤਲਵਾੜਾ ਵਿਖੇ ਪੰਜਾਹ ਸੀਟਾਂ ਅਲੱਗ ਤੋਂ ਹਨ ਕੁੜੀਆਂ ਦੇ ਲਈ, ਤੇ ਉਹ ਵੀ ਕੰਡੀਸ਼ਨ ਕੀ ਹੈ? ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੋਂ ਅੱਠਵੀਂ ਜਮਾਤ ਪਾਸ ਕੀਤੀ ਹੋਵੇ, ਸਰਕਾਰੀ ਸਕੂਲ ਦੀ ਵਿਦਿਆਰਥਣ ਹੋਵੇ। ਠੀਕ ਹੈ ਬੇਟਾ? ਇਹ ਹੋ ਗਿਆ ਸਾਡਾ ਸਾਰਾ ਪ੍ਰੋਸੈਸ ਕਿ ਐਲੀਜੀਬਿਲਿਟੀ ਕ੍ਰਾਈਟੇਰੀਆ ਕੀ ਹੈ ਤੇ ਆਪਣਾ ਸੀਟਸ ਕੀ ਕਿਵੇਂ ਕਿਵੇਂ ਨੇ, ਕਿਵੇਂ ਕਿਹੜੀਆਂ ਕਿਹੜੀਆਂ ਨੇ। ਹੁਣ ਆਪਾਂ ਥੋੜਾ ਜਿਹਾ ਚਲੋ ਦੇਖ ਲੈਂਦੇ ਆ ਰਿਜ਼ਰਵੇਸ਼ਨ ਪਾਲਿਸੀ ਦੇ ਵਿੱਚ ਕੀ ਹੈ। ਕਾਫੀ ਡਿਟੇਲ ਦੇ ਵਿੱਚ ਹੋ ਸਕਦਾ ਹੈ। ਆ ਦੇਖੋ ਬੇਟਾ, ਤਾਂ ਆਪਾਂ ਦੇਖ ਲੈਂਦੇ ਹਾਂ ਰਿਜ਼ਰਵੇਸ਼ਨ ਕੀ ਹੈ। ਰਿਜ਼ਰਵੇਸ਼ਨ ਦੇ ਵਿੱਚ ਦੇਖੋ, Reservation criteria for admission in S O E School of Eminence ਦੇ ਵਿੱਚ ਦਾਖਲੇ ਲਈ ਜਿਹੜਾ ਰਾਖਵੀਕਰਨ ਦੇ ਕ੍ਰਾਈਟੇਰੀਆ ਹੈ, will be as per the guidelines of the Department of Welfare of Scheduled Castes, Backward Class and Minorities, Government of Punjab, as per Punjab Scheduled Caste and Backward Caste Reservation in Service Act two thousand six, Punjab Act number of twenty-two of two thousand six. ਬੇਟਾ, ਇਸ ਦੇ ਹਿਸਾਬ ਨਾਲ ਤੁਹਾਨੂੰ ਰਿਜ਼ਰਵੇਸ਼ਨ ਮਿਲਣੀ ਹੈ। ਇਸ ਤੋਂ ਇਲਾਵਾ ਫਿਜ਼ੀਕਲੀ ਚੈਲੰਜ ਬੱਚੇ ਹੈਗੇ ਜਿਹੜੇ, ਤਾਂ five percent of physical challenge group of students will be benchmarked. five percent, ਚਾਰ, ਸੌਰੀ, ਚਾਰ ਪਰਸੈਂਟ ਫਿਜ਼ੀਕਲੀ ਚੈਲੰਜ ਬੱਚੇ ਹੈਗੇ ਆ, ਦਿਵਿਆਂਗਜਨ ਜਿਹੜੇ ਹੈਗੇ ਆ। ਦੇਖੋ, ਇਹਦੇ ਵਿੱਚ ਕੀ ਹੈ? one percent each shall be reserved for person with benchmark disability under clause A, B, C and one percent for person with benchmark disability under D and E, namely blind ਹੋ, deaf and hard of hearing ਹੈ, locomotor disability ਹੈ, autism ਹੈ, intellectual disability ਹੈ, specific learning disability ਹੈ, ਅਗਰ mental illness ਹੈ ਜਾਂ ਫਿਰ multiple disability from amongst person with clause under clause A to D, including uh, deaf blindness in the posts identify for each disability। ਤਾਂ ਚਾਰ ਪਰਸੈਂਟ ਜਿਹੜੀ ਹੈ ਤੁਹਾਡੀ ਬੱਚੇ ਜਿਹੜੇ ਹੈ ਫਿਜ਼ੀਕਲੀ ਚੈਲੰਜ ਬੱਚੇ, ਉਹਨਾਂ ਦੇ ਲਈ ਵੀ ਰਾਵਾ ਰਾਖਵਾਂਕਰਨ ਇਹਦੇ ਵਿੱਚ ਹੈ। ਹੁਣ ਇਹਦੇ ਵਿੱਚ ਦੇਖਦੇ ਹਾਂ ਬੇਟਾ, ਇਹਦੇ ਵਿੱਚ ਰਾਖਵਾਂਕਰਨ ਕੀ ਹੈ ਮੈਰੀਟੋਰੀਅਸ ਦੇ ਵਿੱਚ ਵੀ। ਜੇਕਰ ਸੇਮ ਹੋਇਆ ਤਾਂ ਫਿਰ ਆਪਾਂ ਡਿਸਕਸ ਨਹੀਂ ਕਰਾਂਗੇ, ਅਦਰਵਾਈਜ਼ ਆਪਾਂ ਜ਼ਰੂਰ ਦੇਖਾਂਗੇ। ਹਾਂਜੀ, ਹਾਂਜੀ, ਆਹ ਦੇਖੋ ਬੇਟਾ, ਰਿਜ਼ਰਵੇਸ਼ਨ ਇਹਦੇ ਵਿੱਚ ਥੋੜੀ ਅਲੱਗ ਹੈ, ਆਪਾਂ ਪੜ੍ਹਦੇ ਹਾਂ। ਮੈਰੀਟੋਰੀਅਸ ਸਕੂਲਾਂ ਵਿੱਚ ਲੜਕਿਆਂ ਅਤੇ ਲੜਕੀਆਂ ਲਈ ਸੀਟਾਂ ਦੀ ਵੰਡ ਕ੍ਰਮਵਾਰ ਸੱਠ ਚਾਲੀ ਅਨੁਸਾਰ ਹੈ। ਸੌ ਦੇ ਵਿੱਚੋਂ ਸੱਠ ਕੁੜੀਆਂ ਦੇ ਲਈ ਹੈ ਤੇ ਚਾਲੀ ਮੁੰਡਿਆਂ ਦੇ ਲਈ ਹੈ। ਸੱਠ ਚਾਲੀ ਦਾ ਰੇਸ਼ੋ ਹੈ। ਆਟਾ ਦਾਲ ਸਮਾਰਟ ਕਾਰਡ ਧਾਰਕਾਂ ਲਈ ਰਾਖਵਾਂਕਰਨ। ਸਰਕਾਰੀ ਸਹਾਇਤਾ ਪ੍ਰਾਪਤ ਸਕੂਲਾਂ ਅਤੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀਆਂ ਲਈ ਦਸ ਪਰਸੈਂਟ ਸੀਟਾਂ ਰਾਖਵੀਆਂ ਹੋਣਗੀਆਂ, ਜੋ ਕਿ ਖੁਰਾਕ ਅਤੇ ਸਪਲਾਈ ਵਿਭਾਗ ਦੀ ਆਟਾ ਦਾਲ ਸਮਾਰਟ ਕਾਰਡ ਸਕੀਮ ਦੇ ਪਰਿਵਾਰ ਵਾਲੇ ਪਰਿਵਾਰ ਨਾਲ ਸੰਬੰਧਿਤ। ਜੇਕਰ ਤੁਹਾਡੇ ਕੋਲ ਆਟਾ ਦਾਲ ਸਕੀਮ ਵਾਲਾ ਕਾਰਡ ਹੈਗਾ ਜਾਂ ਸਮਾਰਟ ਕਾਰਡ ਹੈ, ਤਾਂ ਫਿਰ ਤੁਸੀਂ ਦਸ ਪਰਸੈਂਟ ਸੀਟ ਦੇ ਲਈ ਅਪਲਾਈ ਕਰ ਸਕਦੇ ਹੋ, ਜੇਕਰ ਤੁਸੀਂ ਕਿਸੇ ਮਾਨਤਾ ਪ੍ਰਾਪਤ ਸਕੂਲ ਤੋਂ, ਪ੍ਰਾਈਵੇਟ ਸਕੂਲ ਤੋਂ ਦਸਵੀਂ ਜਮਾਤ ਪਾਸ ਕੀਤੀ ਹੈ। ਵਿਕਲਾਂਗ ਵਿਦਿਆਰਥੀਆਂ ਲਈ ਰਾਖਵਾਂਕਰਨ। ਪੰਜਾਬ ਸਰਕਾਰ ਦੇ ਸਮਾਜਿਕ ਸੁਰੱਖਿਆ ਤੇ ਇਸਤਰੀ ਅਤੇ ਬਾਲ ਵਿਭਾਗ ਦੇ ਪੱਤਰ ਨੰਬਰ ਨੌ ਇੱਕ ਦੋ ਹਜ਼ਾਰ ਇੱਕੀ ਦੇ ਨੋਟੀਫਿਕੇਸ਼ਨ ਅਨੁਸਾਰ ਇੰਨਾ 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 ਵਿਕਲਾਂਗ ਲੜਕੀਆਂ ਲਈ ਦਸ ਪਰਸੈਂਟ ਅਤੇ ਵਿਕਲਾਂਗ ਲੜਕਿਆਂ ਲਈ ਪੰਜ ਪਰਸੈਂਟ ਸੀਟਾਂ ਰਾਖਵੀਆਂ ਹਨ। ਰਾਖਵਾਂਕਰਨ ਦੀ ਲਾਭ ਲੈਣ ਲਈ ਵਿਕਲਾਂਗਤਾ ਚਾਲੀ ਪਰਸੈਂਟ ਇਸ ਤੋਂ ਵੱਧ ਹੋਣੀ ਚਾਹੀਦੀ, ਘੱਟੋ ਘੱਟ ਚਾਲੀ ਪਰਸੈਂਟ ਹੋਣੀ ਚਾਹੀਦੀ ਹੈ ਬੇਟਾ। ਹੈਂਡੀਕੈਪ ਜਿਹੜਾ ਸਰਟੀਫਿਕੇਟ ਹੈ, ਉਹ ਚਾਲੀ ਪਰਸੈਂਟ ਤੋਂ ਘੱਟ ਦਾ ਨਹੀਂ ਚੱਲੇਗਾ, ਚਾਲੀ ਜਾਂ ਚਾਲੀ ਤੋਂ ਉੱਪਰ ਦਾ ਹੋਣਾ ਚਾਹੀਦਾ ਹੈ। ਠੀਕ ਹੈ। ਉਸ ਤੋਂ ਬਾਅਦ ਆ ਜਾਓ ਬੇਟਾ, ਵੂਮਨ ਹੈਡਡ ਹਾਊਸ ਹੋਲਡ ਦੀਆਂ ਕੁੜੀਆਂ ਲਈ ਰਾਖਵਾਂਕਰਨ। ਹਾਂਜੀ, ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ ਪੱਤਰ ਨੰਬਰ ਇੰਨਾ ਅਨੁਸਾਰ ਵੀਹ ਪਰਸੈਂਟ ਸੀਟਾਂ ਵੂਮਨ ਹੈਡਡ ਹਾਊਸ ਹੋਲਡ category ਤਹਿਤ ਕੇਵਲ ਲੜਕੀਆਂ ਲਈ ਰਾਖਵੀਆਂ ਹਨ। ਕੋਈ ਵੀ ਔਰਤ ਘਰ ਦੀ ਮੁਖੀ ਹੋ ਸਕਦੀ ਹੈ, ਜਿਵੇਂ ਕਿ ਦਾਦੀ, ਮਾਂ, ਮਾਤਾ ਪਿਤਾ ਦੋਵਾਂ ਦੀ ਮੌਤ ਹੋਣ ਦੀ ਸੂਰਤ ਵਿੱਚ, ਪਿਤਾ ਦੀ ਮੌਤ, ਤਲਾਕ, ਵਿਕਲਾਂਗ ਪਿਤਾ ਜੋ ਕੰਮ ਕੰਮ ਕਰਨ ਕਰਾਉਣ ਦੇ ਯੋਗ ਨਾ ਹੋਵੇ, ਪਿਤਾ ਦੇ ਲੰਮੇ ਸਮੇਂ ਤੋਂ ਗੈਰ ਹਾਜ਼ਰ ਹਾਜ਼ਰੀ ਮੌਜੂਦਗੀ ਘੱਟੋ ਘੱਟ ਸੱਤ ਸਾਲ ਲਈ, ਵੱਡੀ ਭੈਣ, ਮਾਤਾ ਪਿਤਾ ਦੋਵਾਂ ਦੀ ਮੌਤ ਹੋਣ ਦੀ ਸੂਰਤ ਵਿੱਚ। ਜੇਕਰ ਉਪਰੋਕਤ ਦਰਸਾਏ ਵਾਕਿਆਂ ਦੇ ਕੋਟੇ ਦੀਆਂ ਸੀਟਾਂ ਨਹੀਂ ਭਰਦੀਆਂ, ਤਾਂ ਸੰਬੰਧਿਤ ਕੋਟੇ ਦੀਆਂ ਖਾਲੀ ਸੀਟਾਂ ਜਨਰਲ ਮੈਰਿਟ ਵਿੱਚੋਂ ਭਰੀਆਂ ਜਾਣਗੀਆਂ। ਇਹ ਯਾਦ ਰੱਖ ਲਿਆ ਜੀ ਬੇਟਾ, ਠੀਕ ਹੈ। ਵੀਹ ਪਰਸੈਂਟ ਸੀਟਾਂ ਜਿਹੜੀਆਂ ਹੈ ਵੂਮਨ ਹੈਡਡ ਹਾਊਸ ਹੋਲਡ category ਤੇ ਰੱਖੀ ਰਾਖਵੀਆਂ ਹਨ ਬੇਟਾ। ਜੇਕਰ ਤੁਹਾਡੇ ਤੁਸੀਂ ਤੁਹਾਡੇ ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਕੈਟਾਗਰੀ ਚ ਆਉਂਦੇ ਹੋ, ਤਾਂ ਤੁਸੀਂ ਵੀਹ ਪਰਸੈਂਟ ਜਿਹੜੀ ਰਾਖਵਾਂ ਕਰਨਾ ਸੀਟਾਂ ਦਾ, ਉਹਦਾ ਫਾਇਦਾ ਲੈ ਸਕਦੇ ਹੋ। ਠੀਕ ਹੈ ਬੇਟਾ। ਚਲੋ, ਇਹ ਹੋ ਗਿਆ ਬੇਟਾ ਆਪਣਾ ਜਿਹੜੀ ਐਲੀਜੀਬਿਲਿਟੀ ਹੈ। ਆਪਾਂ ਸਮਝ ਲਿਆ ਐਲੀਜੀਬਿਲਿਟੀ ਕੀ ਹੈ, ਰਿਜ਼ਰਵੇਸ਼ਨ ਪਾਲਿਸੀ ਵੀ ਸਮਝ ਲਈ, ਸੀਟਸ ਵੀ ਸਮਝ ਲਈਆਂ ਦੋਨਾਂ ਤਰਫੋਂ, ਸਕੂਲ ਆਫ ਐਮੀਨੈਂਸ ਦੀ ਤੇ ਮੈਰੀਟੋਰੀਅਸ ਸਕੂਲ ਦੀ ਵੀ। ਹੁਣ ਆਪਾਂ ਦੇਖਾਂਗੇ ਸਿਲੇਬਸ ਫੋਰ ਐਂਟਰੈਂਸ ਐਗਜ਼ਾਮ। ਇਹ ਧਿਆਨ ਨਾਲ ਸਮਝਣ ਵਾਲਾ ਹੈ। ਹਾਂਜੀ, ਇਹ ਦੇਖੋ, ਆਪਣੇ ਕੀ ਕਰਾਂਗੇ, ਇਹਨੂੰ ਦੇਖਦੇ ਹਾਂ। ਦੇਖੋ, ਸਕੂਲ ਆਫ ਐਮੀਨੈਂਸ ਜਿਹੜਾ ਹੈ, ਸਕੂਲ ਆਫ ਐਮੀਨੈਂਸ ਦੇ ਵਿੱਚ ਆਪਾਂ ਸਮਝਾਂਗੇ।
ਹੁਣ ਆਪਾਂ ਸਮਝਾਂਗੇ ਕਿ ਸਟਰਕਚਰ ਕੀ ਹੈ ਜਿਹੜਾ ਐਪਟੀਟਿਊਡ ਟੈਸਟ ਹੈ, ਜੁਆਇੰਟ ਐਂਟਰੈਂਸ ਜਿਹੜਾ ਹੋਣਾ ਹੈ, ਉਹਦੇ ਲਈ ਸਿਲੇਬਸ ਕੀ ਹੈ, ਅੰਕਾਂ ਦੀ ਵੰਡ ਕਿਵੇਂ ਹੈ, ਕਿਹੜਾ ਕਿਹੜਾ ਸਿਲੇਬਸ ਕਿਵੇਂ ਕਿਵੇਂ ਆਏਗਾ, ਉਹ ਆਪਾਂ ਡਿਟੇਲ ਨਾਲ ਸਮਝਦੇ ਹਾਂ। ਇੱਕ ਨੰਬਰ ਦੇਖੋ, Common aptitude test will be conducted for admission in classes ninth and eleventh. ਨੌਵੀਂ ਅਤੇ ਗਿਆਰ੍ਹਵੀਂ ਜਮਾਤ ਦੇ ਦਾਖਲੇ ਲਈ ਕਾਮਨ ਐਪਟੀਟਿਊਡ ਟੈਸਟ ਹੋਣਾ ਹੈ। Test will be based on syllabus of class eighth and tenth. ਅੱਠਵੀਂ ਤੇ ਦਸਵੀਂ ਦਾ ਜਿਹੜਾ ਤੁਹਾਡਾ ਸਿਲੇਬਸ ਹੈ, ਉਸ ਹਿਸਾਬ ਨਾਲ ਹੋਣਾ ਹੈ। Test will be conducted in bilingual English and Punjabi. Punjabi ਤੇ ਅੰਗਰੇਜ਼ੀ ਦੋਹਾਂ ਵਿੱਚ ਹੋਏਗਾ। ਫਾਰਮੈਟ ਕੀ ਹੈ? ਡੇਢ ਸੌ ਸਵਾਲ ਹੋਣਗੇ ਨੌਵੀਂ ਤੇ ਗਿਆਰ੍ਹਵੀਂ ਜਮਾਤ ਦੇ ਲਈ। Each question will be have one mark. The aptitude test duration will be three hours. ਤਿੰਨ ਘੰਟਿਆਂ ਦਾ ਹੋਵੇਗਾ ਬੇਟਾ। ਇੱਕ ਮਾਰਕਸ, ਇੱਕ ਪ੍ਰਸ਼ਨ ਇੱਕ ਮਾਰਕ ਦਾ ਹੋਵੇਗਾ। ਕੁੱਲ ਜਿਹੜੇ ਡੇਢ ਸੌ ਸਵਾਲ ਹੋਣਗੇ ਤੇ ਡੇਢ ਸੌ ਨੰਬਰ ਹੀ ਹੋਣਗੇ। ਹੁਣ ਆਪਾਂ ਦੇਖਦੇ ਹਾਂ ਇਹਦੇ ਵਿੱਚ ਸਿਲੇਬਸ ਕੀ ਹੈ। ਸਿਲੇਬਸ ਦੇਖਦੇ ਹਾਂ ਬੇਟਾ। Distribution of questions are as per subject will be as under for the aptitude test of ninth. ਮੰਨ ਲਓ ਤੁਸੀਂ ਨਾਈਨਥ ਜਮਾਤ ਦੇ ਵਿੱਚ ਦਾਖਲਾ ਲੈਣਾ ਹੈ, ਹਨਾ? ਨਾਈਨਥ ਜਮਾਤ ਦੇ ਵਿੱਚ ਦਾਖਲਾ ਲੈਣਾ ਹੈ ਤਾਂ ਕੀ ਹੈ, ਦੇਖਦੇ ਹਾਂ ਸਿਲੇਬਸ ਸੈਕਸ਼ਨ ਬਣੇ ਹੋਏ ਹੈ। Language and proficiency, English, Hindi ਤੇ ਪੰਜਾਬੀ ਦਸ ਦਸ ਹੋਣਗੇ। ਤੀਹ ਸਵਾਲ ਹੈਗੇ, ਤੀਹ ਨੰਬਰ ਦੇ ਹੈਗੇ ਆ। ਰੀਡਿੰਗ ਕੰਪਰੀਹੈਂਸ਼ਨ ਆਏਗਾ, ਤੁਹਾਨੂੰ ਪੈਰਾ ਪੈਰਾ ਪੁੱਛਿਆ ਜਾਏਗਾ। Language ability based on the syllabus of grade eight as recommended by the Punjab School Education Board. English, Punjabi, Hindi, ਆ ਦੇਖ ਲਓ ਬੇਟਾ, ਦਸ ਦਸ ਨੰਬਰਾਂ ਦੇ। ਕਹਿੰਦਾ ਬਾਬਾ ਤੀਹ ਨੰਬਰ ਤੁਹਾਨੂੰ, ਤੀਹ ਨੰਬਰ ਦੇ ਸਵਾਲ ਆਣਗੇ ਤੁਹਾਨੂੰ ਇੰਗਲਿਸ਼, ਹਿੰਦੀ, ਪੰਜਾਬੀ, ਜਿਹੜੀ ਅੱਠਵੀਂ ਗ੍ਰੇਡ ਹੈਗੀ ਆ ਉਹਦੇ ਅੱਠਵੀਂ ਤੱਕ ਦਾ ਜਿਹੜਾ ਸਿਲੇਬਸ ਹੈ ਤੁਹਾਡਾ ਜਾਂ ਅੱਠਵੀਂ ਦਾ ਜਿਹੜਾ ਸਿਲੇਬਸ ਹੈ, ਉਹਦੇ ਵਿੱਚ ਅੰਗਰੇਜ਼ੀ, ਹਿੰਦੀ, ਪੰਜਾਬੀ ਦੇ ਵਿੱਚੋਂ ਸਵਾਲ ਹੈ ਤੁਹਾਨੂੰ ਪੁੱਛੇ ਜਾਣੇ ਆ। ਅੱਗੇ ਆ ਗਿਆ ਬੇਟਾ ਸਾਇੰਸ। ਫਿਰ ਉਹੀ ਗੱਲ ਸੇਮ, ਅੱਠਵੀਂ ਜਮਾਤ, ਇਹਦੇ ਵਿੱਚੋਂ ਫਿਜ਼ਿਕਸ ਦੇ, ਕੈਮਿਸਟਰੀ ਦੇ, ਬਾਇਓ ਦੇ ਤੁਹਾਨੂੰ ਦਸ ਦਸ ਸਵਾਲ ਆਉਣਗੇ। ਇਹ ਵੀ ਤੀਹ ਨੰਬਰ ਦਾ ਹੈ, ਤੀਹ ਸਵਾਲ ਤੀਹ ਨੰਬਰ ਦੇ। ਅੱਗੇ ਆ ਜਾਓ, ਅੱਗੇ ਆਪਾਂ ਆ ਗਏ ਮੈਥਸ, ਗਣਿਤ ਦੇ ਸਵਾਲ ਜਿਹੜੇ ਕਿਵੇਂ ਕਿਵੇਂ ਹੋਣਗੇ। ਹਾਂਜੀ, ਤੀਹ ਸਵਾਲ ਹੋਣਗੇ, ਤੀਹ ਨੰਬਰਾਂ ਦੇ ਹੈਗੇ ਬੇਟਾ, ਠੀਕ ਹੈ। ਆ ਦੇਖੋ ਮੈਥਸ, ਤੀਹ ਪ੍ਰਸ਼ਨ, ਤੀਹ ਸਵਾਲ, ਤੀਹ ਅੰਕ ਹੈਗੇ ਆ। ਸੋਸ਼ਲ ਸਾਇੰਸ ਆ ਗਈ ਬੇਟਾ, ਜਿਹਦੇ ਵਿੱਚੋਂ ਜੀਓਗ੍ਰਾਫੀ, ਭੂਗੋਲ ਦੇ ਵਿੱਚੋਂ, ਇਤਿਹਾਸ ਦੇ ਵਿੱਚੋਂ, ਨਾਗਰਿਕ ਸ਼ਾਸਤਰ ਵਿੱਚੋਂ ਨੌਂ ਬਾਰਾਂ ਨੌਂ, ਨੌਂ ਸਵਾਲ ਜੀਓਗ੍ਰਾਫੀ ਵਿੱਚੋਂ, ਬਾਰਾਂ ਸਵਾਲ ਹਿਸਟਰੀ ਵਿੱਚੋਂ, ਨੌਂ ਸਵਾਲ ਸਿਵਿਕਸ ਵਿੱਚੋਂ। ਹਾਂਜੀ, ਤੀਹ ਪ੍ਰਸ਼ਨ, ਤੀਹ ਸਵਾਲ। ਅੱਗੇ ਆ ਕੇ ਬੇਟਾ ਮੇਨਲੀ ਬੇਟਾ ਇਹ ਤਾਂ ਤੁਸੀਂ ਤੁਹਾਡਾ ਸਿਲੇਬਸ ਮੇਨ ਜਿਹੜਾ ਸਿਲੇਬਸ ਤੁਸੀਂ ਪੜ੍ਹਿਆ ਹੈ ਪੂਰੇ ਸਾਲ ਦੇ ਵਿੱਚ। ਹੁਣ ਅੱਗੇ ਆ ਗਿਆ ਲੌਜੀਕਲ ਰੀਜ਼ਨਿੰਗ। ਲੌਜੀਕਲ ਰੀਜ਼ਨਿੰਗ ਦੇ ਵਿੱਚ ਪੰਦਰਾਂ ਸਵਾਲ ਹੋਣਗੇ, ਪੰਦਰਾਂ ਨੰਬਰ ਦੇ ਪ੍ਰਸ਼ਨ ਹੋਣਗੇ ਬੇਟਾ।
ਕੀ ਕੀ ਹੋਏਗਾ? Visualize shapes and structure based on described dimensions. Shapes ਆਣਗੇ ਤੁਹਾਨੂੰ। Demonstrate how shapes combine with each other by visualizing shapes and forms. ਜਿਵੇਂ ਕਿਊਬ ਵਗੈਰਾ ਆ ਗਏ, ਉਹਨਾਂ ਉਹਨਾਂ ਨਾਲ ਸੰਬੰਧਿਤ ਰੀਜ਼ਨਿੰਗ ਆਏਗੀ। Reason and sign with shapes to notice detail in graphical representation quickly. ਇਹ ਤੁਹਾਡੀ ਲੌਜੀਕਲ ਰੀਜ਼ਨਿੰਗ ਦੇ ਵਿੱਚ ਹੀ ਹੈਗੇ ਸਾਰੇ, ਠੀਕ ਹੈ ਨਾ? ਇਹ ਸਾਰੇ ਕੀ ਹੈਗੇ? ਲੌਜੀਕਲ ਰੀਜ਼ਨਿੰਗ ਦੇ ਸਵਾਲ ਆਣਗੇ ਤੁਹਾਨੂੰ ਪੰਦਰਾਂ ਨੰਬਰ ਦੇ ਬੇਟਾ। ਅੱਗੇ ਆ ਗਿਆ ਬੇਟਾ ਵਰਬਲ ਰੀਜ਼ਨਿੰਗ। ਵਰਬਲ ਰੀਜ਼ਨਿੰਗ ਦੇ ਵਿੱਚ ਕੀ ਹੈ? ਵਰਬਲ ਰੀਜ਼ਨਿੰਗ ਵਿੱਚ ਵੀ ਦੇਖੋ ਪੰਦਰਾਂ ਸਵਾਲ ਹੈਗੇ ਆ, ਪੰਦਰਾਂ ਹੀ ਪ੍ਰਸ਼ਨ ਨੰਬਰ ਹੈਗੇ ਆ। ਵਰਬਲ ਰੀਜ਼ਨਿੰਗ, ਲੌਜੀਕਲ ਰੀਜ਼ਨਿੰਗ ਆ ਗਈ, ਇੱਕ ਵਰਬਲ ਰੀਜ਼ਨਿੰਗ ਆ ਗਈ ਪੰਦਰਾਂ ਨੰਬਰ ਦੀ। ਅੱਗੇ ਆ ਗਏ ਬੇਟਾ, ਹੁਣ ਦੇਖ ਲਓ, ਇਹ ਹੋ ਗਿਆ ਤੁਹਾਡਾ ਤੀਹ ਨੰਬਰ ਇੱਧਰ ਹੋ ਗਏ, ਤੀਹ ਨੱਬੇ ਹੋ ਗਏ ਤੇ ਸੱਠ ਇੱਧਰ ਹੋ ਗਏ ਬੇਟਾ। ਕਹਿਣ ਦਾ ਭਾਵ ਹੈ ਕਿ ਤੁਹਾਡੇ ਤਕਰੀਬਨ ਤਕਰੀਬਨ ਇੱਕ ਸੌ ਵੀਹ ਨੰਬਰ ਜਿਹੜੇ ਆ, ਉਹ ਤਾਂ ਤੁਹਾਡੇ ਸਿਲੇਬਸ ਦੇ ਬੇਟਾ, ਠੀਕ ਹੈ? ਪਲੱਸ ਤੀਹ ਨੰਬਰ ਤੁਹਾਡੇ ਹੈਗੇ ਆ ਰੀਜ਼ਨਿੰਗ ਦੇ, ਠੀਕ ਹੈ? ਵਰਬਲ ਰੀਜ਼ਨਿੰਗ ਹੈਗੀ ਹੈ, ਇੱਕ ਵਰਬਲ ਰੀਜ਼ਨਿੰਗ ਆ ਗਈ, ਇੱਕ ਆ ਗਈ ਲੌਜੀਕਲ ਰੀਜ਼ਨਿੰਗ। ਦੋਵਾਂ ਦੇ ਵਿੱਚ ਤੁਹਾਡੇ ਤੀਹ ਨੰਬਰ ਹੈਗੇ ਆ। ਕੁੱਲ ਮਿਲਾ ਕੇ ਡੇਢ ਸੌ ਨੰਬਰ ਤੁਹਾਡੇ ਇਹ ਬਣ ਗਏ ਨਾਈਨਥ ਕਲਾਸ ਦੇ। ਹੁਣ ਅੱਗੇ ਚੱਲਦੇ ਹਾਂ ਆਪਾਂ ਅੱਗੇ ਚੱਲਦੇ ਹਾਂ ਆਪਾਂ ਗਿਆਰ੍ਹਵੀਂ ਜਮਾਤ ਦੇ ਲਈ ਦਾਖਲੇ ਲਈ। ਉਵੇਂ ਹੀ ਹੈ ਬੇਟਾ, ਸੇਮ ਪੈਟਰਨ ਹੈ। ਸੇਮ ਪੈਟਰਨ ਧਿਆਨ ਰੱਖਿਆ ਜੇ ਕਿ ਦੇਖੋ, ਇਹਦੇ ਵਿੱਚ ਉਵੇਂ ਹੀ ਅੰਗਰੇਜ਼ੀ, ਹਿੰਦੀ ਅਤੇ ਪੰਜਾਬੀ ਲਈ ਤੀਹ ਤੀਹ ਨੰਬਰਾਂ ਦੇ ਪ੍ਰਸ਼ਨ, ਤੀਹ ਸਵਾਲ ਆਣਗੇ, ਤੀਹ ਨੰਬਰਾਂ ਦੇ ਹੈ। ਉਵੇਂ ਸਾਇੰਸ ਦੇ ਵਿੱਚੋਂ ਪੁੱਛੇ ਜਾਣੇ, ਫਿਜ਼ਿਕਸ, ਕੈਮਿਸਟਰੀ, ਬਾਇਓ ਦੇ ਵਿੱਚੋਂ ਤੀਹ ਤੀਹ ਦੇ ਤੀਹ ਪ੍ਰਸ਼ਨ ਹੈ ਤੇ ਤੀਹ ਸਵਾਲ ਹੈਗੇ ਆ। ਉਵੇਂ ਮੈਥ ਦੇ ਵਿੱਚੋਂ ਪੁੱਛੇ ਜਾਣੇ ਆ, ਠੀਕ ਹੈ ਨਾ? ਸੇਮ ਪੈਟਰਨ ਹੈ ਬੇਟਾ। ਅੱਗੇ ਦੇਖਦੇ ਹਾਂ। ਹਾਂ, ਉਵੇਂ ਇਹਦੇ ਵਿੱਚ ਦੇਖੋ, ਇਹਦੇ ਵਿੱਚ ਕੀ ਹੈ? ਥੋੜਾ ਜਿਹਾ ਚੇਂਜ ਹੈ। ਦਸਵੀਂ ਦੇ ਵਿੱਚ ਆ ਕੇ, ਦਸਵੀਂ ਦੇ ਵਿੱਚ ਇਹਨਾਂ ਨੇ ਕੀ ਕੀਤਾ? ਜੀਓਗ੍ਰਾਫੀ, ਹਿਸਟਰੀ, ਸਿਵਿਕਸ ਨਾਲ ਇਕਨੋਮਿਕਸ ਵੀ, ਕਿਉਂਕਿ ਨੌਵੀਂ ਦਸਵੀਂ ਦੇ ਵਿੱਚ ਤੁਸੀਂ ਇਕਨੋਮਿਕਸ ਵੀ ਪੜ੍ਹਦੇ ਹੋ ਨਾ, ਤਾਂ ਨੌਂ ਨੰਬਰ ਜੀਓਗ੍ਰਾਫੀ ਦੇ ਨੌਂ ਹੀ ਪ੍ਰਸ਼ਨ ਆਣਗੇ ਤੁਹਾਨੂੰ ਹਿਸਟਰੀ ਦੇ, ਛੇ ਤੁਹਾਨੂੰ ਸਿਵਿਕਸ ਦੇ ਆਣਗੇ, ਛੇ ਤੁਹਾਨੂੰ ਇਕਨੋਮਿਕਸ ਦੇ ਆਣਗੇ। ਕੁੱਲ ਤੀਹ ਸਵਾਲ ਹੋਣਗੇ ਤੀਹ ਨੰਬਰਾਂ ਦੇ। ਲੌਜੀਕਲ ਰੀਜ਼ਨਿੰਗ ਫਿਰ ਪੰਦਰਾਂ ਪੰਦਰਾਂ ਨੰਬਰ ਦੀ ਆਏਗੀ। ਪੰਦਰਾਂ ਨੰਬਰ ਦੀ ਲੌਜੀਕਲ ਰੀਜ਼ਨਿੰਗ ਹੈ ਤੇ ਪੰਦਰਾਂ ਨੰਬਰ ਦੀ ਹੀ ਤੁਹਾਨੂੰ ਵਰਬਲ ਰੀਜ਼ਨਿੰਗ ਆਏਗੀ। ਤਾਂ ਕੁੱਲ ਇਸ ਤਰ੍ਹਾਂ ਤੁਹਾਨੂੰ ਕਿੰਨੇ ਹੋ ਗਏ ਬੇਟਾ? ਡੇਢ ਸੌ ਨੰਬਰ ਤੁਹਾਡੇ ਇਹ ਵੀ ਬਣ ਗਏ। ਇਹਦੇ ਵਿੱਚੋਂ ਇੱਕ ਸੌ ਵੀਹ ਨੰਬਰ ਤੁਹਾਡੇ ਸਿਲੇਬਸ ਦੇ ਹੈ ਬੇਟਾ ਆਪਦੇ, ਜਿਹੜਾ ਤੁਸੀਂ ਦਸਵੀਂ ਚ ਪੜ੍ਹਿਆ, ਤੇ ਤੀਹ ਨੰਬਰ ਤੁਹਾਡੇ ਹੈਗੇ ਜੀ ਰੀਜ਼ਨਿੰਗ ਦੇ। ਇਹਦੇ ਵਿੱਚ ਵਰਬਲ ਰੀਜ਼ਨਿੰਗ ਹੈ ਤੇ ਲੌਜੀਕਲ ਰੀਜ਼ਨਿੰਗ ਹੈ ਇਹਦੇ ਵਿੱਚ ਸ਼ਾਮਿਲ ਹੈ। ਠੀਕ ਹੈ ਬੇਟਾ? ਹਾਂਜੀ, ਚਲੋ ਤਾਂ ਦੇਖੋ ਬੇਟਾ, ਤੁਹਾਨੂੰ ਹੁਣ ਮੈਂ ਇਹ ਚੀਜ਼ਾਂ ਸਾਰੀਆਂ ਦੱਸਤੇ। ਹੁਣ ਆਪਣਾ ਇੱਕ ਪੋਰਸ਼ਨ ਰਹਿ ਗਿਆ ਰਜਿਸਟ੍ਰੇਸ਼ਨ ਤੇ ਲੌਗਇਨ।
ਹਾਂ, ਇਹਦੇ ਵਿੱਚ ਦੇਖੋ, ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਵੀ ਰਜਿਸਟ੍ਰੇਸ਼ਨ ਦੇ ਵਿੱਚ ਤੁਸੀਂ ਕੀ ਕੀ ਤੁਹਾਨੂੰ ਚੀਜ਼ਾਂ ਚਾਹੀਦੀਆਂ ਨੇ, ਕੀ ਕੀ ਚੀਜ਼ਾਂ ਤੁਸੀਂ ਭਰਨੀਆਂ ਨੇ, ਰਜਿਸਟ੍ਰੇਸ਼ਨ ਕਿਵੇਂ ਕਰਨੀ ਹੈ, ਉਹ ਆਪਾਂ ਦੇਖਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਇੱਥੇ ਕਲਿੱਕ ਕਰਾਂਗੇ ਰਜਿਸਟ੍ਰੇਸ਼ਨ ਤੇ। ਜਿਵੇਂ ਹੀ ਰਜਿਸਟ੍ਰੇਸ਼ਨ ਤੇ ਕਲਿੱਕ ਕਰਾਂਗੇ, ਇਸ ਤਰ੍ਹਾਂ ਦਾ ਇੱਕ ਨਵਾਂ ਪੇਜ ਪੌਪ ਅਪ ਤੁਹਾਡੇ ਹੋਏਗਾ, ਸਾਹਮਣੇ ਹੋਏਗਾ। ਇਹਦੇ ਵਿੱਚ ਦੇਖੋ, ਇਹਦੇ ਵਿੱਚ ਲਿਖਿਆ ਹੋਇਆ ਸਿਲੈਕਟ ਕਲਾਸ ਫॉर admission. ਮੰਨ ਲਓ ਤੁਸੀਂ ਨੌਵੀਂ ਚ admission ਲੈਣਾ ਤਾਂ ਨੌਵੀਂ ਸਿਲੈਕਟ ਕਰੋਗੇ, ਜੇ ਤੁਸੀਂ ਗਿਆਰ੍ਹਵੀਂ ਚ admission ਲੈਣਾ ਹੈ ਗਿਆਰ੍ਹਵੀਂ ਚ ਸਿਲੈਕਟ ਕਰੋਗੇ। ਨਾਲ ਤੁਹਾਡਾ ਮੰਨ ਲਓ ਦੇਖੋ ਨੌਵੀਂ ਆ ਗਿਆ, ਤੁਹਾਡਾ ਬੋਰਡ ਸਿਲੈਕਟ ਕਰ ਲਓਗੇ, ਠੀਕ ਹੈ। ਗਿਆਰ੍ਹਵੀਂ ਚ admission ਲੈਣਾ ਹੈ, ਤੁਸੀਂ ਇੱਥੇ ਆਪਦਾ ਬੋਰਡ ਸਿਲੈਕਟ ਕਰ ਲਓਗੇ। ਮੰਨ ਲਓ ਮੈਂ ਨੌਵੀਂ ਚ ਦਾਖਲਾ ਲੈਣਾ ਹੈ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹੈ, ਇੱਥੇ ਤੁਹਾਡਾ ਰੋਲ ਨੰਬਰ ਭਰ ਦੇਣਾ ਹੈ। ਇੱਥੇ ਤੁਹਾਡਾ ਰੋਲ ਨੰਬਰ ਭਰੋਗੇ, ਫੈਚ ਕਰੋਗੇ। ਰੋਲ ਨੰਬਰ ਭਰਦੇ ਕੀ ਆਏਗਾ? ਰੋਲ ਨੰਬਰ ਭਰਦੇ ਤੁਹਾਡੀ ਡਿਟੇਲ ਇੱਥੇ ਆ ਜਾਏਗੀ, ਠੀਕ ਹੈ। ਇੱਥੇ ਸਾਰੀ ਡਿਟੇਲ ਆ ਜਾਣੀ ਹੈ ਤੁਹਾਡੀ, ਆਪਣੇ ਆਪ ਹੀ ਆ ਜਾਏਗੀ। ਸਕੂਲ ਦਾ ਯੂਡਾਈਸ ਕੋਡ ਕਿਹੜਾ ਹੈ, ਸਕੂਲ ਕੈਟਾਗਰੀ ਕਿਹੜੀ ਹੈ, ਸਕੂਲ ਨੇਮ ਕੀ ਹੈ। ਇੱਥੇ ਹੋ ਸਕਦਾ ਹੈ ਫੈਚ ਕਰਨ ਤੋਂ ਬਾਅਦ ਤੁਹਾਨੂੰ ਖੁਦ ਨੂੰ ਭਰਨਾ ਪਏ, ਤੁਸੀਂ ਇੱਥੇ ਖੁਦ ਭਰ ਵੀ ਦੇਣਾ। ਇਸ ਤੋਂ ਬਾਅਦ ਤੁਹਾਡਾ ਜੈਂਡਰ ਆ ਜਾਏਗਾ, ਮੇਲ ਫੀਮੇਲ ਜੋ ਵੀ ਹੈ ਨਾ। ਫਿਰ ਇੱਥੇ ਦੇਖ ਲੈਣਾ school type in which student wants to take admission. ਜੇ ਤੁਸੀਂ ਇਕੱਲਾ ਮੈਰੀਟੋਰੀਅਸ ਜਾਣਾ ਤਾਂ ਫਿਰ ਇੱਥੇ ਕਲਿੱਕ ਕਰੋਗੇ, ਜੇ ਤੁਸੀਂ ਇਕੱਲਾ ਸਕੂਲ ਆਫ ਐਮੀਨੈਂਸ 'ਚ ਜਾਣਾ ਫਿਰ ਤੁਸੀਂ ਇੱਥੇ ਕਲਿੱਕ ਕਰੋਗੇ, ਜੇ ਤੁਸੀਂ ਦੋਹਾਂ ਦੇ ਵਿੱਚ ਅਪਲਾਈ ਕਰਨਾ ਤਾਂ ਤੁਸੀਂ ਇੱਥੇ ਕਲਿੱਕ ਕਰੋਗੇ। ਫਿਰ ਇੱਥੇ ਕੀ ਕਰੋਗੇ? ਮੰਨ ਲਓ ਤੁਸੀਂ ਸਿਲੈਕਟ ਕਰ ਲਿਆ, ਸਕੂਲ ਆਫ ਐਮੀਨੈਂਸ ਕਰ ਲਿਆ, ਮੈਰੀਟੋਰੀਅਸ ਕੀਤਾ, ਹਨਾ, ਤਾਂ ਕੀ ਹੋਇਆ? ਇੱਥੇ ਸਕੂਲ ਆਫ ਹੈਡ, ਤੁਹਾਡੇ ਪਿਤਾ ਹੈਗੇ, ਮਾਤਾ ਹੈਗੀ, ਕੌਣ ਕੌਣ ਨੇ ਤੁਹਾਡੀ, ਹੈ ਨਾ। ਇੱਕ ਤੇ ਇਹਦੇ ਵਿੱਚੋਂ ਜੇ ਤੁਹਾਡੀ ਵੱਡੀ ਭੈਣ ਹੈ, ਪਰ ਮਾਤਾ ਪਿਤਾ ਨਹੀਂ ਹੈ, ਵੱਡੀ ਭੈਣ ਤੁਹਾਡੀ ਘਰ ਦੀ ਮੁਖੀ ਹੈ ਤਾਂ ਸਿਸਟਰ ਕਰ ਦਿਓਗੇ, ਨਹੀਂ ਤਾਂ ਮਾਤਾ ਕਰ ਦਿਓਗੇ, ਪਿਤਾ ਹੈ ਤਾਂ ਪਿਤਾ ਕਰ ਦਿਓਗੇ, ਜੇ ਮਾਤਾ ਪਿਤਾ ਨਹੀਂ ਹੈ, ਭੈਣ ਵੀ ਨਹੀਂ ਹੈ ਤਾਂ ਭੈਣ ਵੀ ਨਹੀਂ ਤਾਂ ਦਾਦੀ ਵੀ ਕਰ ਦਿਓਗੇ, ਠੀਕ ਹੈ ਨਾ। ਨੌਵੀਂ ਸਕੂਲ ਆਫ ਐਮੀਨੈਂਸ ਦੇ ਵਿੱਚ ਇੱਧਰ ਆ ਗਿਆ। ਇੱਧਰ ਕੀ ਹੈ? ਵੈਲਿਡ ਈਮੇਲ ਆਈਡੀ, ਜਿਹੜਾ ਤੁਹਾਡਾ ਈਮੇਲ ਆਈਡੀ ਹੈਗਾ ਉਹ ਤੁਸੀਂ ਭਰਨਾ ਹੈ। ਮੋਬਾਈਲ ਨੰਬਰ ਭਰ ਦੇਣਾ ਆਪਣੇ ਮਾਤਾ ਪਿਤਾ ਦਾ। Please set your password. ਹਾਂਜੀ, ਇਹ ਤੁਸੀਂ ਆਪਣਾ ਪਾਸਵਰਡ ਜਿਹੜਾ ਬੇਟਾ ਉਹ ਭਰ ਦੇਣਾ ਹੈ। ਯਾਦ ਰੱਖ ਲਿਆ ਜੇ, ਇਹ ਪਾਸਵਰਡ ਥੋੜਾ ਈਜ਼ੀ ਭਰ ਲੈਣਾ ਵੀ ਤੁਹਾਨੂੰ ਯਾਦ ਰੱਖਣ 'ਚ ਆਸਾਨੀ ਹੋਵੇ। ਮੰਨ ਲਓ ਜਿਵੇਂ ਤੁਹਾਡਾ ਕੋਈ ਤੁਹਾਡਾ ਕੋਈ ਨਾਂ, ਤੁਹਾਡਾ ਨਾਮ ਹੈ ਕਮਲ ਹੈ, ਹਨਾ, ਤਾਂ ਤੁਸੀਂ ਕੇ ਕੈਪੀਟਲ 'ਚ ਲਿਖ ਦੇਣਾ ਕੇ ਏ ਐਮ ਏ ਐਲ, ਹਨਾ। ਇਹ ਮੈਂ ਤੁਹਾਨੂੰ ਵੈਸੇ ਦੱਸ ਰਿਹਾ, ਤੁਸੀਂ ਕਿਵੇਂ ਮਰਜ਼ੀ ਆਪਦਾ ਇਹ ਪਾਸਵਰਡ ਐਟ ਦਾ ਰੇਟ, ਮੰਨ ਲਓ ਤੁਹਾਡਾ ਜਨਮ ਹੋਇਆ ਹੈ ਦੋ ਹਜ਼ਾਰ ਦੋ ਹਜ਼ਾਰ ਆਪਣੇ ਮੰਨ ਕੇ ਚੱਲੋ ਵੀ ਸੋ ਚੌਦਾਂ ਕਰ ਲਓ, ਚਲੋ ਦੋ ਹਜ਼ਾਰ ਚੌਦਾਂ ਕਰ ਲਓ ਜਾਂ ਦੋ ਹਜ਼ਾਰ ਬਾਰਾਂ ਕਰ ਲਓ, ਹਨਾ। ਤੇ ਤੁਸੀਂ ਇਸ ਤਰ੍ਹਾਂ ਆਪਦਾ ਪਾਸਵਰਡ ਰੱਖਣਾ। ਪਹਿਲਾਂ ਇੱਕ ਵਾਰੀ ਇੱਥੇ ਪਾਸਵਰਡ ਕਰੋਗੇ, ਫਿਰ ਦੁਬਾਰਾ ਉਸੇ ਪਾਸਵਰਡ ਨੂੰ ਕਨਫਰਮ ਕਰੋਗੇ ਤੇ ਫਿਰ ਰਜਿਸਟ੍ਰੇਸ਼ਨ ਤੇ ਕਲਿੱਕ ਕਰ ਦਿਓਗੇ, ਠੀਕ ਹੈ ਬੇਟਾ।
ਜੇਕਰ ਤੁਸੀਂ ਬੋਥ ਤੇ ਕਲਿੱਕ ਕਰਨਾ ਹੈ, ਉਵੇਂ ਫਿਰ ਡਿਟੇਲ ਆਏਗੀ ਬੇਟਾ। ਸਿਲੈਕਟ ਹੈੱਡ ਕੌਣ ਹੈ ਤੁਹਾਡਾ, ਭਰ ਦਿਓਗੇ। ਮੋਬਾਈਲ ਵੈਲਿਡ ਈਮੇਲ ਆਈਡੀ ਭਰੋਗੇ, ਮੋਬਾਈਲ ਨੰਬਰ ਭਰੋਗੇ ਪੇਰੈਂਟਸ ਦਾ, ਪਾਸਵਰਡ ਭਰੋਗੇ, ਰਜਿਸਟ੍ਰੇਸ਼ਨ ਕਰ ਦਿਓਗੇ, ਠੀਕ ਹੈ। ਰਜਿਸਟ੍ਰੇਸ਼ਨ ਤੋਂ ਕਰਨ ਤੋਂ ਬਾਅਦ ਤੁਹਾਨੂੰ ਰਜਿਸਟ੍ਰੇਸ਼ਨ ਨੰਬਰ ਵੀ ਮਿਲ ਜਾਏਗਾ ਤੇ ਉਹ ਤੁਸੀਂ ਭਰ ਕੇ ਤੁਸੀਂ ਲੌਗਇਨ ਵੀ ਕਰ ਸਕਦੇ ਹੋ। ਜਿਵੇਂ ਇੱਥੇ ਮੈਂ ਮੰਨ ਲਓ ਤੇ ਲੌਗਇਨ ਤੇ ਕਲਿੱਕ ਕਰਾਂ ਤੇ ਲੌਗਇਨ ਤੇ ਕਲਿੱਕ ਕਰਾਂਗਾ ਤਾਂ ਕੀ ਹੋਏਗਾ? ਤੁਹਾਡੀ ਐਪਲੀਕੇਸ਼ਨ ਨੰਬਰ ਤੁਹਾਡੀ ਮੋਬਾਈਲ ਤੇ ਆਏਗੀ ਜਾਂ ਤੁਹਾਡੀ ਈਮੇਲ ਤੇ ਆਏਗੀ। ਉਹ ਐਪਲੀਕੇਸ਼ਨ ਨੰਬਰ ਭਰੋਗੇ, ਜਿਹੜਾ ਤੁਸੀਂ ਪਾਸਵਰਡ ਰੱਖਿਆ ਹੋਗਾ ਪਾਸਵਰਡ ਕਰੋਗੇ ਤੇ ਲੌਗਇਨ ਕਰ ਦਿਓਗੇ। ਮੰਨ ਲਓ ਜੇ ਤੁਸੀਂ ਕੋਈ ਕੁਦਰਤੀ ਪਾਸਵਰਡ ਭੁੱਲ ਜਾਂਦੇ ਹੋ ਤਾਂ ਤੁਸੀਂ ਇੱਥੇ ਫੋਰਗੇਟ ਪਾਸਵਰਡ ਵੀ ਕਰ ਸਕਦੇ ਹੋ, ਠੀਕ ਹੈ। ਸਮਝੇ ਬੇਟਾ? ਉਮੀਦ ਹੈ ਤੁਹਾਨੂੰ ਸਕੂਲ ਆਫ ਐਮੀਨੈਂਸ ਤੇ ਜਿੰਨੇ ਵੀ ਮੈਰੀਟੋਰੀਅਸ ਸਕੂਲ ਹੈਗੇ ਆ, ਉਹਨਾਂ ਦੀ ਦਾਖਲਾ ਪ੍ਰੀਖਿਆ ਸੰਬੰਧੀ ਜੁਆਇੰਟ ਐਂਟਰੈਂਸ ਟੈਸਟ ਹੈ ਕਦੋਂ ਹੋਣਾ, ਇਹ ਕਹਿ ਇਹਦੀ ਟੈਂਟੇਟਿਵ ਡੇਟ ਕਹਿ ਰਹੀ ਵੀ ਸਤਾਰਾਂ ਮਾਰਚ ਨੂੰ ਐਗਜ਼ਾਮ ਜਿਹੜਾ ਹੋਣਾ ਹੈ। ਇਸ ਲਈ ਜਿਹੜੇ ਬੱਚੇ ਤਿਆਰੀ ਕਰ ਰਹੇ ਹੈ, ਇਹਨਾਂ ਪੇਪਰਾਂ ਤੋਂ ਜਸਟ ਬਾਅਦ ਤੁਸੀਂ ਆਪਦੀ ਤਿਆਰੀ ਸ਼ੁਰੂ ਕਰ ਦੇਣਾ ਬੇਟਾ, ਠੀਕ ਹੈ, ਕਿਉਂਕਿ ਨਾਲ ਦੀ ਨਾਲ ਤੁਹਾਡੇ ਪੇਪਰ ਖਤਮ ਹੋਣਗੇ ਆਪਣਾ ਖਾਸ ਕਰਕੇ ਦਸਵੀਂ ਜਮਾਤ ਦੇ, ਤੇ ਅੱਠਵੀਂ ਦੇ ਤਾਂ ਸ਼ਾਇਦ ਉਦੋਂ ਚੱਲ ਰਹੇ ਹੋਣਗੇ। ਮੇਬੀ ਇਹ ਡੇਟ ਐਕਸਟੈਂਡ ਵੀ ਹੋ ਸਕਦੀ ਹੈ, ਅੱਗੇ ਵੀ ਪੈ ਸਕਦੀ ਹੈ। ਇਸ ਲਈ ਪੱਕੀ ਤਰੀਕ ਤਾਂ ਨਹੀਂ ਹੈ ਇਹ, ਪਰ ਕਿਹਾ ਜਾ ਰਿਹਾ ਮਾਰਚ ਦੇ ਮਹੀਨੇ ਦੇ ਵਿੱਚ ਜਾਂ ਮਾਰਚ ਦੇ ਅਖੀਰ ਦੇ ਵਿੱਚ ਇਹ ਪ੍ਰੀਖਿਆ ਜਿਹੜੀ ਹੈ ਉਹ ਹੋਣੀ ਹੈ। ਤਾਂ ਤੁਸੀਂ ਆਪਣੀ ਤਿਆਰੀ ਕਰ ਲੈਣਾ ਬੇਟਾ। ਉਮੀਦ ਹੈ ਤੁਹਾਨੂੰ ਇਹ ਇਸ ਵੀਡੀਓ ਦੇ ਨਾਲ ਬਹੁਤ ਸਾਰੇ ਡਾਊਟਸ ਜਿਹੜੇ ਉਹ ਕਲੀਅਰ ਹੋ ਗਏ ਹੋਣੇ ਹੈ ਤੇ ਤੁਸੀਂ ਤੁਹਾਡੇ ਪੇਪਰ ਵੀ ਵਧੀਆ ਚੱਲ ਰਹੇ ਹੈ। ਇਹਨਾਂ ਪੇਪਰਾਂ ਦੀ ਚੰਗੀ ਤਰ੍ਹਾਂ ਤਿਆਰੀ ਕਰੋ, ਕਿਉਂਕਿ ਇਹਨਾਂ ਪੇਪਰਾਂ ਦੇ ਵਿੱਚੋਂ ਜਿਹੜਾ ਘੱਟੋ ਘੱਟ ਮੰਨ ਕੇ ਚੱਲੋ ਵੀ ਇੱਕ ਸੌ ਵੀਹ ਨੰਬਰ ਜਿਹੜੇ ਹੈਗੇ ਤੁਹਾਡੇ ਸਿਲੇਬਸ ਦੇ ਵਿੱਚੋਂ ਹੀ ਹੈ। ਤਾਂ ਜਿਹੜੀ ਤਿਆਰੀ ਤੁਸੀਂ ਪੇਪਰਾਂ ਦੇ ਵਿੱਚ ਕੀਤੀ ਹੈ, ਉਹੀ ਤਿਆਰੀ ਤੁਹਾਨੂੰ ਤੁਹਾਨੂੰ ਇਹਨਾਂ ਪੇਪਰਾਂ ਦੇ ਵਿੱਚ ਕੰਮ ਆਏਗੀ। ਐਕਸਟਰਾ ਤੁਹਾਨੂੰ ਤੀਹ ਨੰਬਰ ਲਈ ਰੀਜ਼ਨਿੰਗ ਪੜ੍ਹਨੀ ਪੜ੍ਹਨੀ ਪਵੇਗੀ, ਮੈਂਟਲ ਸੌਰੀ ਲੌਜੀਕਲ ਰੀਜ਼ਨਿੰਗ ਤੇ ਵਰਬਲ ਰੀਜ਼ਨਿੰਗ, ਉਹਦੇ ਲਈ ਤੁਹਾਨੂੰ ਐਕਸਟਰਾ ਕੋਈ ਕਿਤਾਬ ਪੜ੍ਹਨੀ ਪਏਗੀ, ਠੀਕ ਹੈ ਨਾ। ਇਸ ਕਰਕੇ ਆਪਣਾ ਆਪਣੀ ਤਿਆਰੀ ਜਿਹੜੀ ਹੈ ਕਰਦੇ ਰਹੋ ਤੇ ਜੇਕਰ ਤੁਸੀਂ ਪਹਿਲੀ ਵਾਰੀ ਆਪਣਾ ਚੈਨਲ ਤੇ ਆਏ ਹੋ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲੈਣਾ ਬੇਟਾ। ਜਿਹੜੇ ਬੱਚੇ ਤਿਆਰੀ ਕਰ ਰਹੇ ਹੈ, ਉਹਨਾਂ ਲਈ ਦੱਸਦੇ ਹਾਂ ਕਿ ਇਸ ਵੀਡੀਓ ਇਸ ਚੈਨਲ ਤੇ ਬੇਟਾ ਛੇਵੀਂ ਤੋਂ ਲੈ ਕੇ ਹਾਇਰ ਕਲਾਸਿਸ ਤੱਕ ਦੀ ਪੰਜਾਬੀ ਦੇ ਜਿਹੜਾ ਵਿਸ਼ਾ ਉਹ ਪੜ੍ਹਾਇਆ ਜਾਂਦਾ, ਬਿਲਕੁਲ ਫ੍ਰੀ ਪੜ੍ਹਾਇਆ ਜਾਂਦਾ ਹੈ ਤੇ ਕੁਆਲਿਟੀ ਐਜੂਕੇਸ਼ਨ ਦੇ ਨਾਲ ਸਾਡਾ ਕੋਈ ਸਮਝੌਤਾ ਨਹੀਂ, ਕੁਆਲਿਟੀ ਐਜੂਕੇਸ਼ਨ ਅਸੀਂ ਦੇਣੀ ਹੈ। ਤੇ ਤੁਸੀਂ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ, ਕੋਸ਼ਿਸ਼ ਚੰਗੀ ਲੱਗੇ ਸਾਡੀ, ਤਾਂ ਤੁਸੀਂ ਨੂੰ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ ਤੇ ਆਪਣੇ ਦੋਸਤਾਂ ਦੇ ਨਾਲ ਮੈਕਸਿਮਮ ਸ਼ੇਅਰ ਵੀ ਕਰ ਸਕਦੇ ਹੋ। ਅੱਜ ਲਈ ਇੰਨਾ ਹੀ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।